ਡਾਕਟਰ ਸਾਹਿਬ, ਕੀ ਮਾਮਲਾ ਕੀ ਹੈ?
ਆਪਣਾ ਨਾਮ ਦੱਸੋ ਪੂਰਾ ਜੀ।
ਦੇਖੋ ਜੀ, ਮੈਂ ਮੇਰੇ ਬਾਰੇ ਤੁਸੀਂ ਸਾਰੇ ਜਾਣਦੇ ਹੋ, ਮੈਂ ਡਾਕਟਰ ਅਮਰਜੀਤ ਸਿੰਘ ਹਾਂ। ਇਹ ਇੱਕ ਸਾਡੀ ਰਿਜ਼ੋਰਟ ਦੀ ਰਿਜ਼ੋਰਟ ਦੀ ਪ੍ਰਾਪਰਟੀ ਹੈ, ਜਿਹੜੀ ਕਰੀਬ ਅਸੀਂ ਪੰਜ ਕਨਾਲ ਚ ਬਣਾ ਪੰਜ ਏਕੜ ਚ ਬਣਾ ਰਹੇ ਹਾਂ ਔਰ ਪੰਜਾਬ ਸਰਕਾਰ ਦੇ ਕੋਲੋਂ ਸਾਰੀਆਂ ਪਰਮਿਸ਼ਨਾਂ, ਜੋ ਵੀ ਪਰਮਿਸ਼ਨਾਂ ਹੁੰਦੀਆਂ ਨੇ, ਉਹ ਲੈ ਕੇ ਅਸੀਂ ਇਹ ਪਰਮਿਸ਼ਨ ਪ੍ਰਾਪਰਟੀ ਜਿਹੜੀ ਹੈ ਪ੍ਰੋਪਰ ਜਿਹੜਾ ਹੁੰਦਾ ਲੀਗਲ ਤਰੀਕੇ ਨਾਲ ਬਣਾ ਰਹੇ ਹਾਂ। ਔਰ ਇਹਦੇ ਵਿੱਚ ਜਿਹੜੀ ਜ਼ਮੀਨ ਅਸੀਂ ਸਾਰੀ ਖਰੀਦੀ ਹੋਈ ਹੈ, ਜਿਹੜੀ ਇੱਕ ਕਰੀਬ ਲਗਭਗ ਦੋ ਕਨਾਲ ਦਾ ਵਿੱਚ ਮਸਲਾ ਹੈ। ਜਿਹੜਾ ਦੋ ਕਨਾਲ ਦਾ ਮਸਲਾ ਹੈ, ਉਹਦਾ ਜਿਹੜੀ ਵੀ ਜਿਹਦੇ ਕੋਲੋਂ ਅਸੀਂ ਜ਼ਮੀਨ ਖਰੀਦੀ ਹੈ, ਉਹਦਾ ਉ- ਉਸ ਵੇਲੇ ਉਹ ਜਿਹੜਾ ਬੰਦਾ ਸੀਗਾ ਸਾਨੂੰ ਬਿਆਨਾ ਦੇ ਗਿਆ ਔਰ ਬਿਆਨਾ ਦੇਣ ਤੋਂ ਬਾਅਦ ਉਹ ਅਸੀਂ ਉਹਨੂੰ, ਉਹ ਕੈਨੇਡਾ ਚਲਾ ਗਿਆ, ਅਸੀਂ ਉਹਨੂੰ ਕਹਿੰਦੇ ਰੇ ਭਾਜੀ ਆ ਜਾਓ, ਰਜਿਸਟਰੀ ਕਰਾ ਦਿਓ। ਉਹਦੀ WhatsApp recordings and call recordings ਵਗੈਰਾ ਜੋ ਕੁਝ ਹੁੰਦਾ ਸਾਰਾ ਸਾਡੇ ਕੋਲ ਹੈਗਾ, ਬਕਾਇਦਾ ਬਿਆਨਾ ਵੀ ਹੈਗਾ ਔਰ ਜਿਹੜੇ ਪੈਸੇ ਲੈ ਕੇ ਗਿਆ ਬਿਆਨੇ ਦੇ ਅਗੇਂਸਟ ਉਹ ਵੀ ਸਾਡੇ ਕੋਲ ਰਸੀਦ ਵਗੈਰਾ ਸਾਰਾ ਕੁਝ ਲੀਗਲ ਜੋ ਵੀ ਹੁੰਦਾ, ਕਿਉਂਕਿ ਐਡਾ ਵੱਡਾ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ ਤਾਂ ਲਾਜ਼ਮੀ ਜਿਹੀ ਗੱਲ ਹੈ ਜੇ ਆਪਾਂ ਲੀਗਲੀ ਸਾਰਾ ਕੁਝ ਦੇਖ ਕੇ ਕਰਦੇ ਹਾਂ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਰਿਜ਼ੋਰਟ ਬਣ ਗਿਆ, ਅਸੀਂ ਆਪਣਾ ਪ੍ਰੋਸੈਸ ਸ਼ੁਰੂ ਕਰਤਾ ਵੀ ਇਹ ਸ਼ਾਇਦ ਰੱਬ ਜਾਣਦਾ, ਮੈਨੂੰ ਨਹੀਂ ਪਤਾ, ਉਹ ਲਾਰੇਬਾਜ਼ੀ ਕਰਨ ਲੱਗ ਪਏ, ਟਾਲਮ ਟੋਲਾ ਕਰਨ ਲੱਗ ਪਿਆ, ਅੱਜ ਰਜਿਸਟਰੀ ਕਰਾਉਣੀ, ਕੱਲ੍ਹ ਕਰਾਉਣੀ ਆ।
ਕੌਣ ਟਾਲ ਮਟੋਲ ਕਰਦਾ ਸੀ?
ਉਹ ਜਿਹੜੀ ਐਨ ਆਰ ਆਈ ਬਾਹਰੋਂ ਰਾਮ ਲੁਭਾਇਆ ਜੀ ਉਹ।
ਨਹੀਂ, ਤੁਸੀਂ ਪ੍ਰਾਪਰਟੀ ਕਿੱਥੋਂ ਖਰੀਦੀ ਹੈ?
ਅਸੀਂ ਜੀ ਰਾਮ ਲੁਭਾਇਆ ਜੀ ਤੋਂ ਦੱਸ ਰਹੇ ਹਾਂ।
ਉਹ ਕਿੱਥੇ ਦੇ ਆ?
ਉਹ ਹੈਗੇ ਇੱਥੋਂ ਦੇ, ਸਾਨੂੰ ਕੈਨੇਡਾ ਚਲੇ ਗਏ।
ਅੱਛਾ।
ਉਹੀ ਆਪਣੇ ਬੇਟੇ ਦਾ ਤੇ ਆਪਣੀ ਭੈਣ ਦਾ ਤੇ ਆਪਣੇ ਦੋ ਭਰਾਵਾਂ ਦਾ ਸਾਨੂੰ ਪਾਵਰ ਅਟਾਰਨੀ ਦੇ ਕੇ, ਉਹ ਆਪਣੀ ਸਾਰਿਆਂ ਪਰਿਵਾਰ ਦੀ, ਯਾਨੀ ਕਿ ਪਰਿਵਾਰ ਦੀ ਜ਼ਮੀਨ ਸੀ, ਪਾਵ- ਪਰਿਵਾਰ ਦੀ ਪਾਵਰ ਅਟਾਰਨੀ ਦੇ ਕੇ ਸਾਨੂੰ ਰਜਿਸਟਰੀ ਕਰਾ ਕੇ ਗਏ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਜੀ ਉਹਨਾਂ ਦੇ ਮਨ 'ਚ ਰੱਬ ਜਾਣਦਾ ਜਿੰਨੀ ਅਮਾਉਂਟ ਬਣਦੀ ਸੀਗੀ ਉਹ ਤੋਂ ਦੁੱਗਣੀ, ਤਿੱਗਣੀ, ਚੌਗਣੀ ਪੰਜ- ਮੰਗਣ ਲੱਗ ਪਏ। ਫਿਰ ਉਹਨਾਂ ਨੇ ਇੱਥੇ ਜੀ ਆਪਣੀ ਜਿਹੜੀ ਹੈਗੀ ਪਾਵਰ ਆਫ ਅਟਾਰਨੀ ਜਿਹੜੀ ਸਾਨੂੰ ਕਹਿੰਦੇ ਜੀ ਅਸੀਂ ਤੋਂ ਕਿਸੇ ਨੂੰ ਭੇਜੀ ਹੈ, ਤੁਸੀਂ ਉਹਦੇ ਨਾਲ ਗੱਲ ਕਰ ਲਓ।
ਹੂੰ
ਜਦੋਂ ਅਸੀਂ ਗੱਲਬਾਤ ਕੀਤੀ ਹੈ ਜੀ, ਉਸ ਤੋਂ ਬਾਅਦ ਪਾਵਰ ਆਫ ਅਟਾਰਨੀ ਦੇ ਵਿੱਚ ਜੀ ਉਹ ਕਹਿਣ ਲੱਗ ਪਏ ਜੀ ਅਸੀਂ ਜਿਹੜਾ ਹੈਗਾ ਜੀ ਇਹਦਾ ਤੇ ਜੀ ਪੰਜਾਹ ਲੱਖ ਰੁਪਇਆ ਬਣਦਾ। ਹੁਣ ਤੁਸੀਂ ਆਪ ਦੱਸੋ, ਇੱਥੇ ਰਿਜ਼ੋਰਟ ਹੈ, ਇੱਥੇ ਦੋ ਕਨਾਲ ਦਾ ਪੰਜਾਹ ਲੱਖ ਰੁਪਇਆ ਕਿੱਥੇ ਬਣਦਾ ਜੀ?
ਨਹੀਂ, ਪਰ ਤੁਸੀਂ ਮੰਨਦੇ ਹੋ ਨਾ, ਡਿਸਪਿਊਟ ਤਾਂ ਹੈ ਨਾ?
ਭਾਜੀ ਬੇ- ਸੋ ਗੱਲ ਸੁਣ ਲਿਓ ਜੀ, ਡਿਸਪਿਊਟ ਕੋਈ ਨਹੀਂ ਹੈ।
ਹਾਂ।
ਡਿਸਪਿਊਟ ਕੋਈ ਨਹੀਂ ਹੈ। ਡਿਸਪਿਊਟ ਉਦੋਂ ਹੁੰਦਾ ਜਦੋਂ ਕੋਰਟ ਦੇ ਵਿੱਚ ਕੋਈ ਪ੍ਰੋਬਲਮ ਹੋਵੇ।
ਹੂੰ।
ਜਦੋਂ ਐਸੀ ਗੱਲ ਹੋਈ, ਅਸੀਂ ਆਪਣਾ ਪੱਖ ਪੰਜਾ- ਜਿਹੜੀ ਹੈ ਕੋਰਟ ਦੇ ਵਿੱਚ ਰੱਖਿਆ ਔਰ ਕੋਰਟ ਨੇ ਸਾਨੂੰ ਸਟੇ ਜਿਹੜਾ ਹੈ ਸਾਡੇ ਫੇਵਰ ਦੇ ਵਿੱਚ ਦਿੱਤਾ। ਕੋਰਟ ਨੇ ਜੋ ਵੀ ਹੈਗਾ ਮੈਟਰ ਕੋਰਟ ਵਿੱਚ ਚਲਾ ਗਿਆ ਔਰ ਬੜੇ ਸਮਝਦਾਰੋਂ, ਸਿਆਣੇ ਹੋ, ਜਦੋਂ ਮੈਟਰ ਕੋਰਟ ਦੇ ਵਿੱਚ ਹੁੰਦਾ ਹੈ, I think ਉਹਦੇ ਵਿੱਚ ਜਿਹੜੇ ਬਾਹਰਲੇ ਬੰਦੇ ਨੇ ਜਾਂ ਬਾਹਰਲੇ ਜਾਂ ਪੰਜਾਬ ਪੁਲਿਸ ਹੈ, ਉਹਦੀ ਕੋਈ ਇੰਟਰਫੇਰੈਂਸ ਨਹੀਂ।
ਇਹਦਾ ਜਿਹੜਾ ਕੇਸ ਹੈਗਾ ਕੋਰਟ ਦੇ ਵਿੱਚ ਚੱਲ ਰਿਹਾ ਤੁਹਾਡਾ?
ਇਹ ਜੀ ਮੈਂ ਦੱਸ ਦਿੰਦਾ ਜੀ, ਇਹ ਮੈਟਰ ਜਿਹੜਾ ਹੈਗਾ ਹੈ ਇਹ ਕੋਰਟ ਦੇ ਵਿੱਚ ਚਾਰ ਜੂਨ ਦੋ ਹਜ਼ਾਰ ਪੱਚੀ ਦਾ ਜਿਹੜਾ ਕੋਰਟ ਨੇ ਸਾਨੂੰ ਜਿਹੜਾ ਸਟੇ ਦਿੱਤਾ ਹੋਇਆ।
ਕਿਹਦੇ ਵੱਲੋਂ ਹੋਇਆ stay?
ਮਾਫ਼ ਕਰਨਾ। ਇਹ ਡੇਟਡ ਆ ਗਿਆ ਜੀ ਚੌਵੀ ਚਾਰ ਪੱਚੀ ਦਾ।
ਕਿਹਦੇ ਵੱਲੋਂ ਹੋਇਆ ਸਟੇ?
ਮੈਂ ਲਿਆ ਜੀ ਕੇਸ।
ਅੱਛਾ।
ਮੈਂ ਮੈਂ
ਤੁਸੀਂ ਸਾਰੀ ਪ੍ਰਾਪਰਟੀ ਤੇ ਲਿਆ ਆ ਜਾਂ ਮੋਹਰਲੇ ਹਿੱਸੇ ਤੇ ਆ?
ਜੀ, ਮੈਂ ਜਿਹੜਾ ਹੈਗਾ ਜੀ, ਜਿਹੜੀ ਪ੍ਰਾਪਰਟੀ ਦਾ ਜਿਹੜਾ ਹੈਗਾ ਅਗਲੇ ਦੋ ਏਕੜ ਨੇ, ਉਹਨਾਂ ਦੇ ਵਿੱਚ ਸਾਡਾ ਜਿਹੜਾ ਹੈਗਾ ਸਾਡਾ ਕੋਰਟ ਵਿੱਚ ਹੈਗਾ ਸੀ।
ਓਕੇ।
ਉਸ ਤੋਂ ਬਾਅਦ ਕੀ ਹੁੰਦਾ ਜੀ, ਜਦੋਂ ਕੋਰਟ ਦਾ ਆਰਡਰ ਆ ਜਾਂਦੇ ਨੇ, ਅਸੀਂ ਜਾਂਦੇ ਆ, ਅਸੀਂ ਸਾਨੂੰ ਪਤਾ ਚੱਲਦਾ ਹੈ ਕਿ ਇਹ ਜੀ ਕਿਸੇ ਉਹਨਾਂ ਵਿਅਕਤੀਆਂ ਨੇ ਕਿਸੇ ਹੋਰ ਦੇ ਖਿਲਾਫ ਬਿਆਨਾ ਕਰਤਾ ਔਰ ਡੀਐਸਪੀ ਜਿਹੜਾ ਹੈਗਾ ਆ, ਉਹ ਸਾਨੂੰ ਕਹਿੰਦੇ ਤੁਸੀਂ ਆ ਜਾਓ।
ਖਿੱਚੋ।
ਅਸੀਂ ਜਾਂਦੇ ਹਾਂ, ਅਸੀਂ ਡੀਐਸਪੀ ਨਕੋਦਰ ਨੂੰ ਜਿਹੜਾ ਹੈਗਾ ਆ ਬਿਆਨੇ ਦੀ ਕੋਰਟ ਦੇ ਆਰਡਰ ਦੀ ਕਾਪੀ ਦੇ ਆਉਂਦੇ ਆ ਕਿ ਸਰ, ਇਹ ਮੈਟਰ is in court. ਜਦੋਂ ਮੈਟਰ ਕੋਰਟ ਦੇ ਵਿੱਚ, ਤਾਂ ਪੁਲਿਸ ਦਾ ਕੋਈ ਮਤਲਬ ਹੀ ਨਹੀਂ ਹੈ, ਨਾ ਹੀ ਕੋਈ ਥਰਡ ਪਾਰਟੀ ਦਾ ਮੈਟ ਮਤਲਬ ਹੈ। ਤੁਸੀਂ ਜਾਓ ਕੋਰਟ ਦੇ ਵਿੱਚ ਆਪਣਾ ਪੱਖ ਰੱਖਣ।
ਹੂੰ
ਜਦੋਂ ਕੋਰਟ ਦੇ ਵਿੱਚ ਅਸੀਂ ਜਾਂਦੇ ਆ ਤਾਂ ਉਸ ਤੋਂ ਬਾਅਦ ਡੀਐਸਪੀ ਕਹਿ ਰਿਹਾ ਕਿ ਭਾਈ ਤੁਸੀਂ ਨਹੀਂ ਕਰੋਗੇ, ਨਿਊਸੈਂਸ ਹੋਊਗੀ। ਕੋਈ ਕਹਿੰਦਾ ਜੀ ਤੁਸੀਂ ਇੱਥੇ ਕਰ ਲਓ, ਇੱਥੇ ਭੰਨ ਤੋੜ ਕਰਾਂਗੇ, ਐਂ ਕਰਾਂਗੇ, ਉਸ ਤਰ੍ਹਾਂ ਕਰਾਂਗੇ। ਸੋ ਅਸੀਂ ਕੁਛ ਨਹੀਂ ਕਿਹਾ। ਅਸੀਂ ਕਿਹਾ ਜਦੋਂ matter, let the court decide. ਜੇ ਮੈਂ ਗਲਤ ਆ ਤਾਂ ਕੋਰਟ ਮੈਨੂੰ ਗਲਤ ਕਹਿ ਦੂਗੀ, ਜੇ ਉਹ ਗਲਤ ਨੇ ਤਾਂ ਕੋਰਟ ਉਹਨਾਂ ਨੂੰ।
ਤੁਹਾਨੂੰ ਜੇਕਰ ਕੋਰਟ ਦਾ ਕੋਈ ਫੈਸਲਾ ਆਂਦਾ, ਉਹ ਤੁਹਾਨੂੰ ਮਨਜ਼ੂਰ ਹੋਵੇਗਾ?
ਬਿਲਕੁਲ ਜੀ, ਕਿਉਂ ਨਹੀਂ ਹੋਗਾ? ਮੈਂ ਭਾਰਤ ਦਾ ਨਾਗਰਿਕ ਹਾਂ। ਪਰ ਗੱਲ ਹੈ ਕੋਰਟ ਦੀ ਤਾਂ ਅਹਿਮੀਅਤ ਮੰਨਣ।
ਸਰ, ਦੂਸਰੀ-
ਡੀਐਸਪੀ ਸਾਨੂੰ ਧਮਕੀ ਦੇ ਰਿਹਾ ਕਿ ਭਾਈ ਮੈਨੂੰ ਹਲਕਾ ਜਿਹੜਾ ਇੰਚਾਰਜ ਦਾ ਪ੍ਰੈਸ਼ਰ ਹੈ।
ਡੀਐਸਪੀ ਸ਼ਾਹਕੋਟ ਜਾਂ ਡੀਐਸਪੀ ਜੀ।
ਡੀਐਸਪੀ ਨਕੋਦਰ ਕਹਿ ਰਿਹਾ ਕਿ ਮੇਰੇ ਉੱਤੇ ਹਲਕਾ ਇੰਚਾਰਜ ਦਾ ਪ੍ਰੈਸ਼ਰ ਹੈ।
ਹੂੰ
ਸੋ ਉਸ ਤੋਂ ਬਾਅਦ ਜਿਹੜੀ- ਜੀ ਅਖੇ ਜੀ ਆਗੇ ਵੀ ਪੰਜਾਹ ਲੱਖ, ਸੱਠ ਲੱਖ ਕਰੋੜ ਰੁਪਇਆ ਦਿਓ।
ਕੀ ਪ੍ਰੈਸ਼ਰ ਕੀ ਪਾਇਆ ਜਾ ਰਿਹਾ?
ਪਹਿਲਾਂ ਕਹਿੰਦੇ ਕਰੋੜ ਚਾਹੀਦਾ, ਮੁੜ ਕੇ ਸੱਠ ਲੱਖ ਚਾਹੀਦਾ। ਜੀ ਅਸੀਂ ਮਿਹਨਤ ਕਮਾ ਮਿਹਨਤ ਕੰਮ ਕਰਨ ਵਾਲੇ ਲੋਕ ਆ। ਸੋ ਇਸ ਕਰਕੇ ਇਸ ਪ੍ਰਾਪਰਟੀ ਜਦੋਂ ਮੈਟਰ ਕੋਰਟ 'ਚ ਹੈ, ਪਹਿਲੀ ਗੱਲ ਕੋਰਟ ਦੇ ਮੈਟਰ ਦੇ ਉੱਤੇ ਇੱਥੇ ਕਿਸੇ ਦਾ ਕੋਈ ਵਿੱਚ ਇੰਟਰਫੇਰੈਂਸ ਕਰਨ ਦਾ ਮੈਟਰ ਮਤਲਬ ਨਹੀਂ ਬਣਦਾ।
ਸਰ, ਇੱਕ ਤੁਹਾਡਾ ਕਲਿੱਪ, ਵੀਡੀਓ ਕਲਿੱਪ ਹੈ ਜਿਹੜਾ ਕਿਸੇ ਨਿਊਜ਼ ਚੈਨਲ ਤੇ ਤੁਸੀਂ ਆਪਣਾ ਦੇ ਰਹੇ ਆ ਕਿ ਇੱਕ ਪਾਰਟੀ ਦੂਸਰੀ ਪਾਰਟੀ ਦਾ ਅ, ਜਿਹੜਾ ਅ, ਬ- ਮੌਜੂਦਾ ਐਮਐਲਏ ਵੀ ਹੈ ਨਹੀਂਗਾ, ਹਲਕਾ ਇੰਚਾਰਜ ਆ, ਉਹ ਕ- ਤੁਹਾਡੇ ਕੋਲੋਂ ਕਹਿੰਦਾ ਪੈਸਿਆਂ ਦੀ ਡਿਮਾਂਡ ਕਰਦੇ, ਉਹਦੇ ਵਿੱਚ ਡੀਐਸਪੀ ਦਾ ਵੀ ਤੁਸੀਂ ਰੋਕ ਲਗਾਇਆ।
ਜੀ ਮੈਂ ਦੱਸ ਚੁੱਕਾ ਆਲਰੇਡੀ, ਆਪਣੇ ਬੈਂਚ ਕਹਿ ਚੁੱਕਾ ਕਿ ਡੀਐਸਪੀ ਕਹਿ ਰਿਹਾ ਹੈਗਾ। ਮੈਂ ਹੁਣ ਆਲਰੇਡੀ ਕਲੈਰੀਫਿਕੇਸ਼ਨ ਦੇ ਚੁੱਕਾ ਕਿ ਇਹਦੇ ਵਿੱਚ ਜਦੋਂ ਮੈਟਰ ਕੋਰਟ 'ਚ ਆ, ਮੈਨੂੰ ਤੁਸੀਂ ਸਾਰੇ ਪੱਤਰਕਾਰ ਹੋ, ਮੈਨੂੰ ਇੱਕ ਗੱਲ ਦੱਸੋ, if matter is in a court, ਕਿ ਕੋਰਟ ਤੋਂ ਉੱਤੇ ਲੋਕ ਹੋ ਗਏ, ਸਰਕਾਰ ਕੋਰਟ ਤੋਂ ਉੱਤੇ ਹੋ ਗਈ, ਭਗਵੰਤ ਮਾਨ ਕੋਰਟ ਤੋਂ ਉੱਤੇ ਹੋ ਗਏ, ਜਾਂ ਹਲਕਾ ਇੰਚਾਰਜ ਕੋਰਟ ਤੋਂ ਉੱਤੇ ਹੋ ਗਏ, ਐਸਐਸਪੀ ਡੀਐਸਪੀ ਕੋਰਟ ਤੋਂ ਉੱਪਰ ਹੋ ਗਏ? ਇੱਥੇ ਜੀ ਵੱਖਰੇ ਕਦੀ ਐਸਡੀਐਮ ਨੇ ਇਨਕੁਆਰੀ ਪਾ ਦਿੱਤੀ, ਕਦੀ ਨਕੋ- ਨਕੋਦਰ ਕਾਰਪੋਰੇਸ਼ਨ ਇਨਕੁਆਰੀ ਪਾ ਦਿੱਤੀ। ਤਾਂ ਨਕੋਦਰ ਕਾਰਪੋਰੇਸ਼ਨ ਤੇ ਹਲਕਾ ਹੀ ਨਹੀਂ ਆਉਂਦਾ, ਇਹ ਤਾਂ ਪੇਂਡੂ ਇਲਾਕਾ ਹੈ। ਔਰ ਫੇਰ ਕਦੀ ਕਹਿੰਦੇ ਨੇ ਜੀ ਲਾਗੇ ਜੀ ਮੇੜੂ ਦਾ ਲੋਕਾਂ ਨੂੰ ਨੁਕਸਾਨ ਹੈ। ਉਹ ਮਹਾਰਾਜ ਦੇ ਅੰਦਰ ਕੰਮ ਕਰ ਰਹੇ ਕਰੀਬ ਸੱਤਰ ਦੇ ਕਰੀਬ ਜਿਹੜੇ ਹੈਗੇ ਮਜ਼ਦੂਰ ਕੰਮ ਕਰਦੇ ਨੇ। ਉਹ ਮੁੰਡਾ ਖੜਾ ਹੈ, ਉਹ ਮੇੜੂ ਦਾ ਰਹਿਣ ਵਾਲਾ। ਅੰਦਰ ਜਿਹੜੇ ਬਿਜਲੀ ਦੇ ਬੰਦੇ ਕੰਮ ਕਰਦੇ, ਮੇੜੂ ਦੇ ਰਹਿਣ ਵਾਲੇ ਨੇ। ਸੋ ਕਹਿਣ ਦਾ ਮਤਲਬ ਇਹ ਰਿਸੋਰਟ ਮੰਨਦੇ ਨੇ ਲੋਕਲ ਲੋਕਾਂ ਨੂੰ ਰੋਜ਼ਗਾਰ ਮਿਲਣਾ ਹੈ, ਫਾਇਦਾ ਮਿਲਣਾ ਹੈ। ਜਿੱਥੇ ਠੀਕ ਹੈ, ਮੈਂ ਕਾਰੋਬਾਰੀ ਬੰਦਾ, ਮੈਂ ਵਪਾਰ ਕਰਨਾ, ਮੇਰਾ ਹੱਕ ਹੈ, ਮੈਂ ਪੰਜਾਬ ਸਰਕਾਰ ਦੇ ਕਾਰੋਬਾਰ ਲੈ ਕੇ ਆਇਆ, ਪਰ ਰੋਜ਼ਗਾਰ ਤਾਂ ਲੋਕਲ ਲੋਕਾਂ ਨੂੰ ਮਿਲਣਾ ਨਾ। ਹੁਣ ਹਲਕਾ ਇੰਚਾਰਜ ਆਪਦਾ ਫਾਇਦਾ ਦੇਖ ਰਿਹਾ ਜਿਹੜਾ ਬੰਦਾ ਹੈਗਾ ਆ। ਹੁਣ ਦੇਖੋ, ਬਾਪ ਨੇ ਆਪਣੇ ਬੇਟੇ ਦੀ ਸਾਨੂੰ ਬੇਟੇ ਦਾ ਬਿਆਨਾ ਕਰਕੇ ਚਲਾ ਗਿਆ, ਉਹਦੀ ਕਾਗਜ਼ ਦਿਖਾ ਕੇ। ਜਦੋਂ ਬਾਪ ਆਪਣੇ ਬੇ- ਹੁਣ ਬੇਟੇ ਨੇ ਜੀ ਦੇਖੋ ਜੀ ਮੁੱਕਰ ਗਿਆ, ਹੁਣ ਇਹ 'ਚ ਮੈਂ ਕੀ ਕਰ ਸਕਦਾ? ਮੈਂ ਕੋਰਟ 'ਚ ਗਿਆ। ਸਿਰਫ ਮੇਰੇ ਕਹਿਣ ਦਾ ਮਤਲਬ ਹੈ ਕਿ ਮੈਂ ਤੇ ਕੋਰਟ ਦੀ ਜੱਜਮੈਂਟ ਦਾ ਜੋ ਵੀ ਉਹ ਸਵਾਗਤ ਕਰਾਂਗੇ, ਪਰ ਜੇ ਮੈਟਰ ਕੋਰਟ ਦੇ ਵਿੱਚ ਆ, ਤਾਂ ਉਹਦੇ ਤੇ ਕਿਸੇ ਨੂੰ ਮੇਰੇ ਖਿਆਲ 'ਚ ਕੋਈ ਕਿੰਤੂ ਪਰੰਤੂ ਕਰਨ ਦਾ ਹੱਕ ਨਹੀਂ ਹੈ। Let the decide. Court ਦੇ ਵਿੱਚ ਕਿਉਂ ਨਹੀਂ ਆਉਂਦੇ? ਮੇਰਾ ਸਵਾਲ ਇੱਕੋ ਆ, ਜਿਹੜੇ ਵਿਰੋਧੀ ਧਿਰ ਨੇ, ਵਿਰੋਧੀ ਪਾਰਟੀਆਂ ਨੂੰ ਇੰਨਾ ਕੁ ਪੁੱਛ ਲਿਓ ਕਿ ਭਾਈ ਸਾਹਿਬ, ਕੋਰਟ ਦੇ ਵਿੱਚ ਇੱਕ ਤਰੀਕ ਤੇ ਤੁਸੀਂ ਗਏ ਨਹੀਂ, ਹੁਣ ਦੂਜੀ ਤਰੀਕ ਤੇ ਆਉਂਗੇ ਕਿ ਨਹੀਂ ਆਉਂਗੇ? ਹੁਣ ਇਹ ਕੀ ਚਾਹੁੰਦੇ ਨੇ ਕਿ ਕੋਰਟ 'ਚ ਜਾਣਾ ਨਾ ਪਵੇ, ਅਸੀਂ ਪੁਲਿਸ ਦਾ ਪ੍ਰੈਸ਼ਰ ਕਰਕੇ, ਪੋਲੀਟੀਕਲੀ ਪ੍ਰੈਸ਼ਰ ਕਰਕੇ ਇੱਥੇ ਜਿਹੜਾ ਹੈਗਾ ਆਪਣਾ ਪੈਸਾ ਵਸੂਲ ਕਰ ਲਈਏ।
ਅ, ਡਾਕਟਰ ਸਾਹਿਬ ਡਾਕਟਰ ਸਾਹਿਬ ਮੁੱਕ ਦੀ ਗੱਲ ਇਹ ਆ ਕਿ ਅਗਰ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਆ ਔਰ ਫਿਰ ਸ- ਜਿਹੜੇ ਸਾਬੀ ਧਾਲੀਵਾਲ ਨੇ, ਉਹਨਾਂ ਨਾਲ ਤੁਹਾਡਾ ਕੀ ਰੌਲਾ?
ਦੇਖੋ, ਮੇਰਾ ਕੋਈ ਰੌਲਾ ਨਹੀਂ ਕਿਸੇ ਨਾਲ। ਸਾਬੀ ਧਾਲੀਵਾਲ ਜੀ ਮੇਰੇ ਸਤਿਕਾਰਯੋਗ ਨੇ, ਵੱਡੇ ਵੀਰ ਨੇ, ਬੜੀ ਇੱਜ਼ਤ ਕਰਦਾ ਉਹਨਾਂ ਦੀ। ਪਰ ਗੱਲ ਹੈ ਕਿ ਉਹ ਦੱਸਣ ਉਹਨਾਂ ਦਾ ਇਸ ਪ੍ਰਾਪਰਟੀ ਨਾਲ ਕੀ ਲੈਣ ਦੇਣ ਹੈ।
ਸਰ, ਤੁਸੀਂ ਦੂਜੀ ਪਾਰਟੀ ਨੂੰ ਕੋਈ ਪੈਸੇ ਦੀ ਆਫਰ ਵੀ ਕੀਤੀ ਹੈ ਵੀ ਮੈਨੂੰ ਜੇ ਤੁਹਾਡਾ ਰਾਜੀਨਾਮਾ ਹੁੰਦਾ ਤਾਂ ਪੈਸੇ ਵੀ ਲੈ ਲਓ ਤੁਸੀਂ ਜੋ?
<laughs> ਯਾਰ, ਮੈਂ ਜ਼ਮੀਨ ਖਰੀਦ ਰਿਹਾ।
ਨਹੀਂ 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 ਨਹੀਂ।
ਨਹੀਂ, ਨਹੀਂ, ਇੱਕ ਮਿੰਟ।
ਡਿਸਪਿਊਟ ਆ ਵਿੱਚੋਂ ਜਿਹੜਾ ਜਿਹੜਾ ਵਿੱਚੋਂ ਚੀਜ਼ ਦਾ ਡਿਸਪਿਊਟ ਆ, ਤੁਸੀਂ ਉਹਦੇ ਬਾਰੇ ਕੋਈ
ਹਾਂਜੀ। ਯਾਰ, ਗੱਲ ਨਹੀਂ ਸਮਝਦੇ। ਮੈਂ ਜ਼ਮੀਨ ਖਰੀਦਣੀ ਆ, ਅਗਲੇ ਨੇ ਮੇਰੇ ਨਾਲ ਬਿਆਨਾ ਕਰਾ ਕੇ ਗਏ, ਪੈਸੇ ਦੇ ਕੇ ਕਹਿੰਦਾ ਜੀ ਹਾਂ, ਤੇ ਪੈਸੇ ਮੈਂ ਤਾਂ ਪੈਸੇ ਕਹਿ ਰਿਹਾ ਕਿ ਭਾਈ ਤੂੰ ਆਪਦੇ ਪੈਸੇ ਚੱਕ। ਮੈਂ ਕਿਹਾ ਕੋਰਟ 'ਚ ਜਿਹੜਾ ਚੈੱਕ ਵੀ ਲਾਇਆ ਹੋਇਆ ਕਿ ਪੈਸੇ ਚੱਕੋ ਤੇ ਲਓ ਮੇਰੀ ਜ਼ਮੀਨ, ਮੇਰੇ ਨਾਲ ਰਜਿਸਟਰੀ ਕਰਾਓ। ਹੁਣ ਅਗਲਾ ਜੇ ਹੈਗਾ ਰੁਪਈਏ ਦੇ ਛੇ ਰੁਪਈਏ ਮੰਗ ਰਿਹਾ ਤੇ ਮੈਂ ਕਿਉਂ ਦੇਵਾਂ? ਸੋ ਇਸ ਕਰਕੇ ਇਹ ਗੱਲਾਂ ਨਹੀਂ ਵੀਰ ਮੇਰੇ। ਸੋ ਮੇਨ ਇੰਪੋਰਟੈਂਟ ਗੱਲ ਹੈ, ਸਾਬੀ ਧਾਲੀਵਾਲ ਜੀ ਹੋਣ ਜਾਂ ਪਿੰਦਰ ਜੀ ਹੋਣ, ਮੇਰੇ ਸਾਰਿਆਂ ਦੀ ਮੈਂ ਬੜੀ ਇੱਜ਼ਤ ਕਰਦਾ, ਪਰ ਯਾਰ ਗੱਲ ਸੁਣੋ, ਥੋੜਾ ਜਿਹਾ ਤਾਂ ਲਿਹਾਜ਼ ਕਰੋ। ਜਿੱਥੇ ਚੀਜ਼ ਬਣਦੀ ਹੈ, ਜਿੱਥੇ ਚੀਜ਼ ਦੇਖਣ ਵਾਲੀ ਹੈ, ਕਰਨ ਵਾਲੀ ਹੈ, ਤੁਸੀਂ ਬਲੈਕਮੇਲਿੰਗ ਤੇ ਉਤਰ ਆਏ ਆ। ਤੁਹਾਡੀ ਸੱਤਾ ਹੈ, ਤੁਹਾਡੀ ਸਰਕਾਰ ਹੈ, ਬੜੀ ਚੰਗੀ ਗੱਲ ਹੈ ਜੀ। ਤੇ ਬਲੈਕਮੇਲਿੰਗ ਹੀ ਹੈ ਸਰ, ਹੋਰ ਇਹਨੂੰ ਤੁਸੀਂ ਕੀ ਕਹੋਗੇ? ਗਿਆਰਾਂ
ਨਹੀਂ ਸਰ, ਪ੍ਰੈਸ ਨੂੰ ਬੁਲਾ ਕੇ ਗੱਲ ਦੱਸਣਾ ਬਲੈਕਮੇਲਿੰਗ ਥੋੜੀ ਹੈ।
ਨਹੀਂ, ਮੈਂ ਪ੍ਰੈਸ ਦਾ ਵੀ ਗੱਲ ਨਹੀਂ ਕੀਤਾ ਸਰ। ਪ੍ਰੈਸ ਦਾ ਮੈਂ ਕਿਹਾ ਪ੍ਰੈਸ ਨੂੰ ਬੁਲਾ ਕੇ ਬਲੈਕਮੇਲ, ਮੈਂ ਕਹਿ ਰਿਹਾ ਜਿਹੜੀ ਚੀਜ਼ ਦਾ ਮੁੱਲ ਗਿਆਰਾਂ ਲੱਖ ਰੁਪਇਆ ਹੈ, ਬਿਆਨਾ ਸਾਡੇ ਕੋਲ ਗਿਆਰਾਂ ਲੱਖ ਦਾ ਪਿਆ ਹੈ, ਆ ਤੁਹਾਡੇ ਬੰਦੇ ਜਿਹੜੇ ਹੈਗੇ ਆ ਇਹ ਚੁਰੰਜਾ ਲੱਖ ਰੁਪਏ ਦਾ ਬਿਆਨਾ ਕਰ ਦਿੰਦੇ ਨੇ।
ਹੂੰ।
ਸੋ ਉਸ ਤੋਂ ਬਾਅਦ ਉਹ ਸਾਡੇ ਕੋਲ ਮੰਗਦੇ ਨੇ, ਕਹਿੰਦੇ ਨੇ, and matter is in court. ਸਭ ਤੋਂ ਇੰਪੋਰਟੈਂਟ ਗੱਲ, ਜੇ ਮੈਟਰ ਕੋਰਟ 'ਚ ਤਾਂ ਕੋਰਟ ਨੂੰ ਸੁਲਝਾ ਲੈਣ ਦੋ।
ਬਸ ਠੀਕ,
ਪੰਜਾਬ ਪੁਲਿਸ ਕਿਉਂ ਬਾਰ-ਬਾਰ ਮੈਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ, ਮੈਨੂੰ ਇਹਦੇ ਵਿੱਚ ਇੰਟਰਫੇਸ ਕਰ ਰਹੀ ਹੈ? ਪਿੰਦਰ ਦਾ ਜਿਹੜੇ ਹੈਗੇ ਨੇ, ਅ, ਪਿੰਦਰ ਪੰਡੋਰੀ ਹੈਗਾ, ਉਹਦੇ ਬੰਦੇ ਬਾਰ-ਬਾਰ ਇੱਥੇ ਪ੍ਰਾਪਰਟੀ ਦਾ ਕਿਉਂ ਕਰਦੇ ਨੇ? ਇਹ ਕੋਈ ਪ੍ਰੋ- ਇਹ ਕੋਈ ਸਰਕਾਰੀ ਜਗ੍ਹਾ ਨਹੀਂ ਜਿੱਥੇ ਕੋਈ ਵੀ ਆ ਕੇ ਪ੍ਰੈਸ ਕਾਨਫਰੰਸ ਕਰ ਜਾਵੇ। ਇਹ ਮੇਰੀ ਨਿੱਜੀ ਪ੍ਰਾਪਰਟੀ ਹੈ। ਇੱਥੇ ਪ੍ਰੈਸ ਕਾਨਫਰੰਸ ਕਰਨਾ ਮੇਰੀ ਆਗਿਆ ਤੋਂ ਬਿਨਾਂ ਕੰਟੈਂਪਟ ਆਫ ਕੋਰਟ ਹੈ, ਕੋਰਟ ਦੀ ਉਲੰਘਣਾ। ਮੈਂ ਇਸ ਦਾ ਵੀ ਮਾਮਲਾ ਜਿਹੜਾ ਹੈਗਾ ਕੋਰਟ ਅੱਗੇ ਲੈ ਕੇ ਜਾਊਂਗਾ, ਕਿਉਂਕਿ ਇਹ ਜਿਹੜੀ ਜਿਹੜੀ ਰੈਪੂਟੇਸ਼ਨ ਹੈ, ਇਹ ਰਿਜ਼ੋਰਟ ਜਿਹੜੀ ਬਿਲਡਿੰਗ ਚੱਲ ਰਹੀ ਹੈ, ਰੈਪੂਟੇਸ਼ਨ ਨਾਲ ਚੱਲਣੀ ਹੈ। ਤਾਂ ਮੇਰੀ ਪ੍ਰਾਪਰਟੀ ਦੇ ਅੱਗੇ ਆ ਕੇ ਕੋਈ ਵੀ ਐਸਾ ਕੈਸਾ ਬੰਦਾ ਕੋਈ ਵੀ ਹੋਵੇ, ਜੇ ਕੋਰਟ ਨੇ ਕਹਿ ਦਿੱਤਾ ਕਿ ਮੈਟਰ is in court, ਤੇ ਕੋਰਟ ਦੇ ਜਿਹੜੇ ਆਦੇਸ਼ ਨੇ ਉਹਨਾਂ ਦੇ ਖਿਲਾਫ ਜਾ ਕੇ ਮੇਰੀ ਪ੍ਰਾਪਰਟੀ ਦੇ ਅੰਦਰ ਕਰਦਾ ਤਾਂ ਉਹਨੂੰ ਕੋਰਟ ਦੀ ਉਲੰਘਣਾ ਮੰਨਿਆ ਜਾਊਗਾ। ਮੈਂ ਕੋਰਟ 'ਚ ਜਾਊਂਗਾ।
ਡਾਕਟਰ ਸਾਹਿਬ, ਇੱਕ ਪਾਸੇ ਤੁਸੀਂ ਕਹਿੰਦੇ ਕੋਰਟ ਦਾ ਕੇਸ ਹੈਗਾ ਵਾ, ਦੂਜੇ ਪਾਸੇ ਤੁਸੀਂ ਡਿਬੇਟ ਦੇ ਵਿੱਚ ਆਪ ਹੀ ਇਸ ਮਾਮਲੇ ਨੂੰ ਚੱਕਦੇ ਹੈਗੇ ਆ।
ਮੈਂ ਕੋਰਟ ਮੈਂ ਉਹਦੇ ਕੋਰਟ ਦੇ ਡਿਸੀਜਨ ਤੇ ਨਹੀਂ ਕੀਤਾ। ਮੈਂ ਕਿਹਾ ਡੀਐਸਪੀ ਕਹਿ ਰਿਹਾ ਕੋਰਟ ਦਾ ਆਰਡਰ ਕੀ ਕਰ ਲੂਗਾ।
ਨਹੀਂ, ਪਰ ਤੁਸੀਂ ਵੀ ਤਾਂ ਕਰ ਹੀ ਰਹੇ ਹੋ ਨਾ ਕਾਨਫਰੰਸ।
ਉਹੀ ਗੱਲ ਆ ਗਈ ਨਾ, ਤੁਸੀਂ ਵੀ ਉੱਥੇ ਪ੍ਰੈਸ ਪ੍ਰੈਸ ਦੇ ਵਿੱਚ ਹੀ ਇਹ ਆਪਣਾ ਬਿਆਨ ਦਿੱਤਾ ਨਾ।
ਸਰ, ਮੈਂ ਕੋਈ ਤੁਸੀਂ ਬਿਆਨ ਧਿਆਨ ਨਾਲ ਸੁਣੋ, ਮੈਂ ਫਿਰ ਤੁਹਾਡੇ ਸਾਹਮਣੇ ਉਹੀ ਗੱਲ ਕਹਿ ਰਿਹਾ।
ਤੁਸੀਂ ਕਹਿੰਦੇ ਨਾ ਕੋਰਟ ਦਾ ਫੈਸਲਾ, ਕੋਰਟ ਦਾ ਫੈਸਲਾ।
ਮੈਂ-
ਇੱਕ ਮਿੰਟ ਸਰ, ਤੁਸੀਂ ਵੀ ਚਲੋ ਸਿਆਣੇ ਆ।
ਕਿਹਾ ਕਿ ਜਦੋਂ ਡੀਐਸਪੀ ਕਹਿ ਰਿਹਾ ਕੋਰਟ ਦੇ ਆਰਡਰਾਂ ਨੂੰ ਕੌਣ ਦੇਖਦਾ, ਜੇ ਜੇ ਕੁੱਟਮਾਰ ਕਰਨਾ ਕਿ ਕੌਣ ਬਚਾਊ? ਯਾਨੀ ਕਿ ਮੈਂ ਇਹ ਕਹਿ ਰਿਹਾ
ਤੁਸੀਂ ਇਹ ਗੱਲ ਕਹੀ ਕਿ ਦਸ ਲੱਖ ਦੀ ਚੀਜ਼ ਹੈ ਜਿਹੜੀ ਉਹ ਪੰਜਾਹ ਲੱਖ ਮੰਗਣ ਦੇ ਜਾਂ ਕਰੋੜ ਰੁਪਈਆ ਮੰਗਣ
ਨਹੀਂ, ਤੁਸੀਂ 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 ਡੀਐਸਪੀ
ਮੈਂ ਮਹਾਰਾਜ ਤੁਹਾਡੇ ਮੈਂ।
ਤੁਸੀਂ ਬਿਲਕੁਲ,
ਡੀਐਸਪੀ ਤੇ ਵੀ ਬਲੇਮ ਲਾਇਆ ਤੁਸੀਂ, ਅਹ, ਹਲਕਾ ਇੰਚਾਰਜ ਜਿਹੜੇ ਹੈਗੇ ਉਹਨਾਂ ਤੇ ਵੀ ਬਲੇਮ ਲਾਏ ਹੈਗੇ ਆ
ਮੈਂ ਤੁਹਾਡੇ ਸਾਹਮਣੇ ਦੁਬਾਰਾ ਲਾ ਰਿਹਾ,
ਐਸਐਸਪੀ।
ਡਿਬੇਟ ਦੇ ਵਿੱਚ, ਡਿਬੇਟ ਦੇ ਵਿੱਚ
ਮੈਂ ਤੁਹਾਡੇ ਸਾਹਮਣੇ ਹੁਣ ਫਿਰ ਲਾ ਰਿਹਾ ਜੀ, ਮੈਂ ਡਿਬੇਟ 'ਚ ਨਹੀਂ, ਮੈਂ ਫਿਰ ਲਾ ਰਿਹਾ ਕਿ ਮੈਂ
ਮੈਂ ਤੁਹਾਡਾ ਕਹਿਣ ਦਾ ਪੂਰੀ ਸਰਕਾਰ ਦੀ ਧੱਕੇਸ਼ਾਹੀ ਹੈ, ਜਿਹੜਾ ਕੰਮ ਹੋ ਰਿਹਾ ਸਰਕਾਰ ਦੀ ਸ਼ਹਿ ਤੇ ਹੋ ਰਿਹਾ, ਹਲਕਾ ਇੰਚਾਰਜ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ। ਜਦੋਂ ਮੈਨੂੰ ਕੋਰਟ ਦੇ, ਦੇਖੋ ਇੱਕ ਮੈਂ ਉਦਾਹਰਨ ਦਿੰਨਾ, ਬਿੱਤੇ ਪਿੰਡੀ ਪਿੰਡ ਜਲਾਲਪੁਰ ਹਲਕਾ ਸ਼ਾਹਕੋਟ ਦੇ ਵਿੱਚ ਪੈਂਦਾ, ਉੱਥੇ ਕੋਰਟ ਦੇ ਸਟੇ ਦੇ ਆਰਡਰ ਆਰਡਰਾਂ ਦੇ ਬਾਵਜੂਦ ਉੱਥੋਂ ਦੀ ਪੰਚਾਇਤ ਨੇ ਪਿੰਡ ਦੇ ਲੋਕਾਂ ਦੇ ਘਰ ਢਾਹ ਦਿੱਤੇ।
ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੇਨ ਗੱਲ ਇਹ ਆ।
ਹੁਣ ਦੱਸੋ, ਕੋਰਟ ਦੇ ਸਟੇ ਦੇ ਆਰਡਰ ਦੇ ਬਾਵਜੂਦ ਜਦੋਂ ਐਸੇ ਹਾਲਾਤ ਮੇਰੇ ਹਲਕੇ ਦੇ ਵਿੱਚ ਹੋਣ ਕਿ ਕੋਰਟ ਦੇ ਸਟੇ ਦੇ ਆਰਡਰਾਂ ਦੇ ਬਾਵਜੂਦ ਗਰੀਬਾਂ ਦੇ ਘਰ ਢਾਏ ਜਾਣ, ਉੱਥੇ ਗਰੀਬਾਂ ਦੇ ਮਸੀਹੇ, ਗਰੀਬਾਂ ਦੇ ਦਲਿਤ ਲੀਡਰ ਕੋਈ ਨਾ ਬੋਲਣ। ਦੇਖੋ, ਤੁਸੀਂ ਘਰ ਬਣਾਉਂਦੇ ਹੋ, ਤੁਸੀਂ ਦੁਕਾਨ ਬਣਾਉਂਦੇ ਹੋ, ਤੁਸੀਂ ਨਹੀਂ ਚਾਹੁੰਦੇ ਕਿ ਉਹਦਾ ਜਿਹੜਾ ਰਾਜਨੀਤੀਕਰਨ ਹੋਵੇ। ਮੈਂ ਵੀ ਚੁੱਪ ਸੀਗਾ, ਪਰ ਗੱਲ ਮੇਰੇ ਕੋਈ ਰੋਲ ਨਹੀਂ ਹੈ, ਲੋਕਲ ਪੋਲੀਟੀਸ਼ੀਅਨਸ ਦਾ ਵੀ ਕੋਈ ਰੋਲ ਨਹੀਂ ਹੈ।
ਦੇਖੋ
ਜੋ ਕੋਰਟ ਫੈਸਲਾ ਕਹੇਗੀ ਮੈਨੂੰ ਮਨਜ਼ੂਰ ਹੈ। ਕੋਰਟ ਕਹੇਗੀ ਏਅਰਪੋਰਟ ਦਾ ਤੂੰ ਮਾਲਕ ਹੀ ਨਹੀਂ ਹੈ, ਫਲਾਨਾ ਬੰਦਾ ਮਾਲਕ ਹੈ, ਮੈਂ ਪਿੱਛੇ ਹਟ ਜਾਵਾਂਗਾ, ਮੈਂ ਹਾਈ ਕੋਰਟ ਜਾਵਾਂਗਾ, ਸੁਪਰੀਮ ਕੋਰਟ ਜਾਵਾਂਗਾ, ਜਿੱਥੇ ਤੱਕ ਮੈਨੂੰ ਜਾਣਾ ਭਾਵੇਂ ਜਾਵਾਂਗਾ।
ਬਸ ਠੀਕ ਆ,
ਪਰ ਗੱਲ ਇਹ ਹੈ ਕਿ ਪੰਜਾਬ ਪੁਲਿਸ ਮੈਨੂੰ, ਡੀਐਸਪੀ ਮੈਨੂੰ ਇਹ ਕਵੇ ਕਿ ਨਹੀਂ ਇਹ ਕਰੇਗਾ, ਲੋਕਲ ਪੋਲੀਟੀਕਲੀ ਪ੍ਰੈਸ਼ਰ ਪਾਏ ਜਾਣ, ਅਨਨੋਨ ਬੰਦਾ ਆ ਕੇ ਮੇਰੇ ਇੱਥੇ ਆ ਕੇ ਧਰਨੇ ਲਾਉਣ ਦੀ ਕੋਸ਼ਿਸ਼ ਕਰੇ, ਇਹ ਪ੍ਰਾਈਵੇਟ ਪ੍ਰਾਪਰਟੀ ਹੈ ਜੀ, ਇੱਥੇ ਐਵੇਂ ਨਹੀਂ ਹੋਣ ਦਊਂਗਾ ਬਿਲਕੁਲ।
ਉਹ ਤਾਂ ਹੈਗਾ ਹੀ ਆ।
ਬਹੁਤ ਪਤਾ ਇਹਦੇ ਬਾਰੇ ਮੈਂ ਜਿਹੜਾ ਹੈਗਾ D G P Punjab, A D G N R I, S S P Jalandhar ਔਰ ਸੀਐਮਓ ਪੰਜਾਬ, ਮੁੱਖ ਮੰਤਰੀ ਜਿਹੜੇ ਹੈਗੇ ਨੇ, ਉਹਨਾਂ ਸਾਰਿਆਂ ਨੂੰ ਇਹਦੇ ਬਾਰੇ ਜਿਹੜੀ ਹੈ ਮੈਂ ਜਿਹੜੀ ਇਨਫੋਰਮੇਸ਼ਨ ਦੇ ਚੁੱਕਾ, ਮੇਲ ਕਰ ਚੁੱਕਾ।
ਮੈਂ ਇੱਕੋ
ਸੋ ਇਸ ਕਰਕੇ ਮੈਂ, ਕਿਉਂਕਿ ਮੈਂ ਸੱਚਾ ਆ, ਮੇਰੇ ਕੋਲ ਕੋਰਟ ਦਾ ਆਰਡਰ ਹੈ, ਮੇਰੇ ਕੋਲ ਕੋਰਟ ਦੇ ਸਟੇ ਨੇ, ਮੇਰੇ ਕੋਲ ਜਿਸ ਬੰਦੇ ਨੇ ਬਿਆਨਾ ਕੀਤਾ ਉਹਦਾ ਬਿਆਨਾ ਹੈ, ਮੇਰੇ ਕੋਲ ਸਭ ਕੁਝ ਹੈ। ਜਦੋਂ ਮੇਰੇ ਕੋਲ ਸਭ ਕੁਝ ਹੈ, ਮੇਰੇ ਕੋਲ ਕੋਈ ਹਿੜਕ ਝਿੜਕ ਹੈ ਹੀ ਨਹੀਂ ਹੈ। Then court ਨੇ ਮੈਨੂੰ ਕਹਿ ਦਿੱਤਾ ਕਿ ਤੂੰ ਆਪਣੀ ਕੰਸਟਰਕਸ਼ਨ ਕੰਟੀਨਿਊ ਕਰ। ਦੇਖੋ, ਗੱਲ ਤੇ ਅਖੀਰ ਤੇ ਕੋਰਟ ਦੇ ਫੈਸਲੇ ਦੀ ਹੈ ਨਾ। ਕੋਰਟ ਤੋਂ ਉੱਪਰ ਤਾਂ ਭਗਵੰਤ ਮਾਨ ਵੀ ਨਹੀਂ ਹੈ, ਕੋਰਟ ਤੋਂ ਉੱਪਰ ਮੈਂ ਵੀ ਨਹੀਂ ਹੈ, ਕੋਈ ਵੀ ਨਹੀਂ ਹੈ। ਜਦੋਂ ਕੋਰਟ ਨੇ ਕਹਿ ਦਿੱਤਾ ਕਿ ਤੁਸੀਂ ਆਪਣੀ ਕੰਸਟਰਕਸ਼ਨ ਕਰੋ, ਔਰ ਇਹ ਲੋਕ ਜਿੰਨੇ ਐਕਸ ਵਾਈ ਜ਼ੈਡ ਨੇ, ਚਾਹੇ ਉਹ ਹਲਕਾ ਇੰਚਾਰਜ ਹੈ, ਚਾਹੇ ਉਹ ਗੁਰਪਾਲ ਸਿੰਘ ਪਾਲੀ ਪੱਤਰਕਾਰ ਹੈ ਜਿਹੜਾ ਨਕੋਦਰ ਦਾ, ਚਾਹੇ ਉਹ ਹੈ, ਉਹ ਕੋਰਟ 'ਚ ਕਿਉਂ ਨਹੀਂ ਜਾਂਦੇ?
ਬਸ
ਮੈਨੂੰ ਇਹ ਜਵਾਬ ਦੇ ਦੇਣ। ਉਹ ਕੋਰਟ ਥਰੂ ਆਓ ਯਾਰ, ਮੇਰੇ ਤੇ ਜੋ ਜੋ ਬਣਦੀ ਕਾਰਵਾਈ ਕਰੋ।
ਚਲੋ ਜੀ, ਪਾਲੀ ਦਾ ਨਾਮ ਲੈ ਲਿਆ।
ਹੁਣ ਉਹ ਜਿਹੜੇ ਹੈਗਾ, ਹਾਂ ਭਾਈ ਪਾਲੀ ਜੀ ਦਾ ਨਾਂ ਲੈਣਾ ਜ਼ਰੂਰੀ ਹੈ, ਕਿਉਂਕਿ ਸਭ ਤੋਂ ਵੱਡੇ ਬਲੈਕਮੇਲਿੰਗ ਦਾ ਕੰਮ ਹੀ ਉਹਨਾਂ ਨੇ ਸ਼ੁਰੂ ਕੀਤਾ। ਉਹਨਾਂ ਨੇ ਇੱਕ ਪੋਸਟ ਪਾਈ ਸੀ, ਮੈਂ ਦੱਸ ਦਿੰਦਾ ਕਿ ਜਗਬਾਣੀ ਦਾ ਪੱਤਰ, ਦੂਜਾ ਬੀਜੇਪੀ ਦਾ ਸਪੋਕਸਪਰਸਨ ਹੋ ਕੇ ਕਰਨੇ ਜਗ੍ਹਾ ਤੇ ਕਬਜ਼ੇ, ਕਬਜ਼ਾ ਨਹੀਂ ਕੀਤਾ। ਉਹਦਾ ਪਿਓ ਮੈਨੂੰ ਇਹ ਜਗ੍ਹਾ ਦਾ ਪੈਸੇ ਲੈ ਕੇ ਦੇ ਕੇ ਗਿਆ ਕਬਜ਼ਾ। ਮੇਰੇ ਗਰਦੌਰੀਆਂ ਮੇਰੇ ਨਾਂ ਨੇ, ਇਹ ਜਿੱਥੇ ਆਪਾਂ ਖੜੇ ਰਿਕਾਰਡ ਦੀ ਗਰਦੌਰੀ ਮੇਰੇ ਨਾਂ ਆ, ਜ਼ਮੀਨ ਪੂਰੀ ਮੇਰੇ ਨਾਂ ਆ।
ਤੁਹਾਡੇ ਨਾਲ ਕੋਈ ਪਰਸਨਲ ਰਾਬਤਾ ਵੀ ਕਾਇਮ ਕੀਤਾ ਬਾਲੀ ਨੇ ਕੋਈ, ਜਿੱਦਾਂ ਤੁਸੀਂ ਕਹਿ ਰਹੇ ਬਲੈਕਮੇਲਿੰਗ ਹੈ, ਤੁਹਾਡੇ ਕੋਲ ਸਬੂਤ ਉਹਦੇ ਕੋਈ ਬਿਲਕੁਲ ਵੀ ਬਲੈਕਮੇਲਿੰਗ ਦਾ ਜੋ ਤੁਸੀਂ ਕਹਿ ਰਹੇ ਹੋ?
ਹਾਂਜੀ ਜੀ, ਉਹਨਾਂ ਨੇ ਮੇਰੇ ਕੋਲ ਉਹ ਦੇ ਸਬੂਤ ਸਮੇਂ ਤੇ ਦਊਂਗਾ, ਕੋਰਟ 'ਚ ਦੇ ਚੁੱਕਾ ਆ।
ਨਹੀਂ ਨਹੀਂ, ਤੁਸੀਂ ਐਡੀ ਵੱਡੀ ਵਿਆਖਿਆ ਲਾ ਰਹੇ ਹੋ ਬਿਲਕੁਲ ਕਹਿੰਦੇ ਨਾ ਇੱਕ ਤੁਸੀਂ ਬਹੁਤ ਵੱਡਾ ਤੁਸੀਂ ਕਹਿ ਦਿੱਤਾ ਸਰ।
ਨਹੀਂ, ਤੁਸੀਂ ਇੱਕ ਤੁਸੀਂ ਗੱਲ ਨਹੀਂ, ਇੱਕ ਮਿੰਟ, ਇੱਕ ਮਿੰਟ ਚੇਤਨ ਜੀ, ਤੁਸੀਂ ਇੱਕ ਗੱਲ ਕਹੀ ਆ ਕਿ ਬਲੈਕਮੇਲਰ, ਠੀਕ ਆ।
ਬਿਲਕੁਲ ਜੀ
ਜਦੋਂ ਉਹਨੇ ਕੋਈ ਪੋਸਟ ਪਾਈ ਸੀ, ਤੁਸੀਂ ਉਹਦੇ ਨਾਲ ਕੋਈ ਰਾਬਤਾ ਕੀਤਾ? ਉਹਨੇ ਤੁਹਾਡੇ ਨਾਲ ਕੋਈ ਰਾਬਤਾ ਕੀਤਾ ਕਿ ਹਾਂ ਬਈ ਆਹ ਗੱਲਬਾਤ ਹੈਗੀ ਆ ਜਾਂ ਕਿੱਦਾਂ
ਜੀ ਉਹਦੀ ਕਾਪੀ ਐਸਐਸਪੀ
ਪੈਸੇ ਦੀ ਡਿਮਾਂਡ ਕੀਤੀ ਹੋਵੇ ਉਹਨੇ।
ਆ, ਜਾਂ ਉਹਨੇ ਕੋਈ ਪੈਸੇ ਦੀ ਡਿਮਾਂਡ ਕੀਤੀ ਹੋਵੇ?
ਜੀ, ਉਹਦੀ ਕਾਪੀ ਜਿਹੜੀ ਹੈਗੀ ਆ, ਮੈਂ ਜੋ ਵੀ ਕੰਪਲੇਂਟਾਂ ਕੀਤੀਆਂ ਨੇ ਉਹ ਐਸਐਸਪੀ ਜਲੰਧਰ, ਡੀਜੀਪੀ ਪੰਜਾਬ, ਨੂੰ ਜਾ ਚੁੱਕੀਆਂ ਨੇ।
ਇਹ ਤਾਂ ਸਰ ਫਿਰ ਸਾਨੂੰ ਵੀ ਕੱਲ ਕਹਿ ਦੇਣਗੇ ਤੁਸੀਂ ਪੋਸਟ ਲਾਈਵ ਹੋਏ ਹੋ, ਤੁਸੀਂ ਬਲੈਕਮੇਲ ਕਰ ਰਹੇ ਹੋ ਡਾਕਟਰ ਸਾਹਿਬ ਨੂੰ। ਇਹ ਇਹ ਇਦਾਂ ਨਾ ਨਾ ਤੁਸੀਂ ਕਰੋ।
ਇਹ ਦੇਖੋ ਜੀ, ਨਹੀਂ ਨਹੀਂ, ਦੇਖੋ ਗੱਲ ਇਹ ਹੈ, ਤੁਸੀਂ ਮੇਰੇ ਕੋਲ ਪੈਸੇ ਨਹੀਂ ਮੰਗ ਰਹੇ ਭਾਜੀ, ਤੁਸੀਂ
ਲੋਕਤੰਤਰ ਆ।
ਉਹਨਾਂ ਨੂੰ ਤੁਹਾਨੂੰ ਵਿਦ ਕਿਹਾ ਪੈਸੇ ਮੰਗੇ ਤੁਹਾਡੇ ਕੋਲੋਂ?
ਮੇਰੀ ਗੱਲ ਸੁਣ ਰਹੇ ਆ। ਬਿਲਕੁਲ ਮੰਗੇ ਨੇ, ਤਾਂ ਹੀ ਮੈਂ ਕਹਿ ਰਿਹਾ ਜਿਹੜਾ ਬਿਆਨਾ ਹੋਇਆ ਹੈ ਉਹ ਗੁਰਪਾਲ ਸਿੰਘ ਪਾਨੀ ਨੇ ਤਰਲੋਕ ਸਿੰਘ ਨੂੰ ਕਰਕੇ ਦਿੱਤਾ ਹੈ। ਉਹ ਬਿਆਨੇ ਕਰਨ ਤੋਂ ਬਾਅਦ ਹੁਣ ਜਿਹੜਾ ਹੈਗਾ ਮੇਰੇ ਕੋਲ ਆਇਆ, ਔਰ ਜਿਹੜਾ ਬਿਆਨਾ ਹੈ ਕੋਰਟ ਦੇ ਆਰਡਰਾਂ ਤੋਂ ਬਾਅਦ ਹੋਇਆ ਯਾਰ। ਅੱਜ ਤੁਸੀਂ ਫਰਦਾਂ ਕਢਾ ਕੇ ਦੇਖ ਲਓ, ਫਰਦਾਂ ਤਾਂ ਕਢਾਓ, ਫਰਦਾਂ ਦੇ ਉੱਤੇ ਸਾਫ਼ ਲਿਖਿਆ ਹੋਇਆ ਕਿ ਜ਼ਮੀਨ ਜਿਹੜੀ ਹੈ ਵੇਚੀ ਨਹੀਂ ਜਾ ਸਕਦੀ, ਖਰੀਦੀ ਨਹੀਂ ਜਾ ਸਕਦੀ ਜਦੋਂ ਤੱਕ ਮੈਟਰ ਕੋਰਟ ਦਾ ਸਟੇ ਆਰਡਰ ਕੈਂਸਲ ਨਹੀਂ ਹੁੰਦਾ। ਜਦੋਂ ਜ਼ਮੀਨ ਖਰੀਦੀ ਨਹੀਂ ਜਾ ਸਕਦੀ, ਜ਼ਮੀਨ ਵੇਚੀ ਨਹੀਂ ਜਾ ਸਕਦੀ ਜਦੋਂ ਕੋਰਟ ਦਾ ਆਰਡਰ ਹੈ, ਤੇ ਬਿਆਨੇ ਕਰਕੇ ਕਿੱਦਾਂ ਮੇਰੇ ਖਿਲਾਫ ਪਰਚਾ ਦੇਣ ਨੂੰ ਫਿਰਦੇ ਨੇ? ਐਸਐਸਪੀ, ਡੀਸੀ ਸਾਰੇ ਮੇਰੇ ਤੇ ਪ੍ਰੈਸ਼ਰ ਪਾਈ ਜਾਂਦੇ ਨੇ। ਤੁਸੀਂ ਤੁਹਾਡੇ ਸਵਾਲ ਪੁੱਛਣੇ ਮੇਰੇ ਕੋਲ ਜਾਇਜ਼ ਹੈ ਭਾਜੀ।
ਸਰ, ਤੁਸੀਂ ਵੀ ਕਿਸੇ ਟਾਈਮ ਇਸੇ ਪਾਰਟੀ ਦੇ ਹਿੱਸਾ ਰਹੇ ਹੋ। ਅੱਜ ਤੁਸੀਂ ਅੱਜ ਨਹੀਂ ਨਹੀਂ ਅੱਜ ਵੀ ਤੁਸੀਂ ਕਹਿ ਰਹੇ ਹੋ ਵੀ ਬਲੈਕਮੇਲਿੰਗ ਹੈ।
ਹੁਣ ਵੀ ਹੈਗੇ ਆ।
ਤੁਸੀਂ ਬਹੁਤ ਅੱਛੀ ਗੱਲ ਕੀਤੀ, ਮੈਂ ਇਸ ਪਾਰਟੀ ਦਾ ਹਿੱਸਾ ਨਹੀਂ ਰਿਹਾ ਜੀ, ਮੈਂ ਇਸ ਪਾਰਟੀ ਨੂੰ ਬਣਾਉਣ ਵਾਲਾ। ਮੈਂ ਮੈਂ ਆਮ ਆਦਮੀ ਪਾਰਟੀ ਦਾ ਫਾਊਂਡਰ,
ਬਿਲਕੁਲ ਬਿਲਕੁਲ ਜੀ।
ਸ਼ੁਰੂਆਤ ਹੀ ਤੁਹਾਡੀ ਸੀ ਮਹਿਤਪੁਰ ਦੇ ਵਿੱਚ।
ਮੈਂ ਆਮ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਮੈਂ ਇਸ ਪਾਰਟੀ ਦਾ ਫਾਊਂਡਰ ਹਿੱਸਾ ਮੈਂਬਰ ਹਾਂ। ਮੈਂ ਰਿਹਾ ਚਾਹੇ ਮਨੀਸ਼ ਧੀਰ ਹੈ ਔਰ ਗਾਂਧੀ ਜੀ, ਮੈਂ ਦੱਸਦਾ ਇਹ ਆਮ ਆਦਮੀ ਪਾਰਟੀ ਐਸੀ ਪਾਰਟੀ ਜਿੰਨੇ ਲੋਕਾਂ ਨੇ ਪਾਰਟੀ ਬਣਾਈ ਸੀ ਸਾਰੇ ਪਾਰਟੀ ਤੋਂ ਪਿੱਛੇ ਹਟ ਗਏ, ਚਾਹੇ ਮੈਂ ਸੀ, ਚਾਹੇ ਮਨੀਸ਼ ਧੀਰ ਹੈ, ਚਾਹੇ ਗਾਂਧੀ ਜੀ ਰਹੇ ਨੇ, ਚਾਹੇ ਕੰਵਰ ਸੰਧੂ ਰਹੇ ਨੇ, ਚਾਹੇ ਸੁਖਪਾਲ ਖਹਿਰਾ ਸੀ, ਚਾਹੇ ਸੁੱਚਾ ਸਿੰਘ ਛੋਟੇਪੁਰ ਸੀਗੇ।
ਚਲੋ ਠੀਕ ਹੈ।
ਸੋ ਜਿੰਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪਹਿਲੇ ਮੈਂਬਰ ਸੀਗੇ ਨਾ ਉਸ ਸਮੇਂ ਦੇ, ਚਾਹੇ ਸਾਧੂ ਸਿੰਘ ਸੀਗੇ ਐਮਪੀ ਬਣੇ ਨੇ, ਉਹ ਸਾਰੇ ਆਮ ਆਦਮੀ ਪਾਰਟੀ ਨੂੰ ਛੱਡ ਗਏ। ਕਿਉਂ? ਕਿਉਂਕਿ ਆਹੀ ਕਾਰਨ ਹੈ ਕਿ ਹਲਕਾ ਸ਼ਾਹਕੋਟ ਦੇ ਦਿਨ ਰਾਤ ਰੇਤਾ ਚੱਲਦੀ ਹੈ। ਕੌਣ ਟਰਾਲੀਆਂ ਦਾ ਪੰਜ ਪੰਜ ਹਜ਼ਾਰ ਇਕੱਠਾ ਕਰਕੇ ਪਿੰਦਰ ਪੰਡੋਰੀ ਨੂੰ ਦਿੰਦਾ ਜੀ? ਪੁੱਛੋ ਨਾ ਪਿੰਦਰ ਪੰਡੋਰੀ ਦੇ ਕੋਲੋਂ, ਹਨਾ?
ਕੌਣ ਦਿੰਦਾ ਜੀ?
ਸੋ ਇਹ ਤੁਸੀਂ ਉਹਨਾਂ ਦਾ ਪੁੱਛੋ ਨਾ ਜੀ, ਮੈਂ ਤਾਂ ਦੱਸਤਾ।
ਹੂੰ
ਹੂੰ ਰੇਤ ਦਿਨ ਰਾਤ ਰੇਤਾ ਚੱਲਦੀ ਹੈ, ਕਿਉਂ ਉੱਥੇ ਖੱਡਾਂ ਨਹੀਂ ਰੋਕੀ ਜਾਂਦੀ? ਬਰਸਾਤਾਂ ਦਾ ਮੌਸਮ ਹੋ ਚੁੱਕਾ ਜਿਹਦਾ ਖੱਡਾਂ ਚੱਲਦੀਆਂ ਨੇ। ਸੋ ਹਲਕੇ ਦਾ ਵਿਕਾਸ ਪਿੰਦਰ ਜੀ ਕਰੋ। ਇੱਥੋਂ ਤੁਹਾਨੂੰ ਪੰਜ ਦਸ ਜਿਹੜਾ ਤੁਸੀਂ ਭਾਲਦੇ ਹੋ ਨਾ, ਉੱਥੋਂ ਕੁਝ ਨਹੀਂ ਮਿਲਣਾ। ਕੋਰਟ ਜਾ ਕੇ ਲੜਾਈ ਲੜੋ, ਮੈਂ ਠੋਕ ਕੇ ਕਹਿੰਦਾ, ਹਲਕੇ ਦੇ ਵਿਕਾਸ ਵੱਲ ਧਿਆਨ ਦਿਓ, ਸ਼ਾਇਦ ਲੋਕੀ ਤੁਹਾਨੂੰ ਵੋਟਾਂ ਪਾ ਦੇਣ, ਨਹੀਂ ਤਾਂ ਇਹ ਵੀ ਕੰਮ ਖਰਾਬ ਹੋ ਜਾਣਾ। ਇਹ ਇੱਥੋਂ ਕੁਝ ਨਹੀਂ ਮਿਲਣਾ, ਇਹ ਕੋਰਟ 'ਚ ਮੈਟਰ ਹੈ, ਕੋਰਟ ਦੇ ਉੱਤੇ ਛੱਡ ਦਿਓ।
ਚਲੋ
ਸਾਬੀ ਧਾਰੀਵਾਲ।
ਅ, ਕੀ ਡਿਸਪਿਊਟ ਆ ਜੀ?
ਕੀ ਅੱਜ ਮਸਲਾ ਕੀ ਹੈ?
ਡਿਸਪਿਊਟ ਇਹਦਾ ਇਹ ਹੈ ਜੀ, ਇਹ ਪ੍ਰਾਪਰਟੀ ਜਿਹੜੀ ਹੈਗੀ ਆ, ਇਹ ਪੈਲਸ ਬਣ ਰਿਹਾ ਤੁਹਾਡੇ ਸਾਹਮਣੇ ਆ ਪਿੱਛੇ ਜਿਹੜਾ। ਇਹ ਪੈਲਸ ਦੇ ਵਿੱਚ ਮੈਂ ਜਿਸ ਪਾਰਟੀ ਕੋਲੋਂ ਬਿਆਨ,
ਇਹ ਪੈਲਸ ਕਿੱਥੇ ਬਣ ਰਿਹਾ ਜੀ?
ਜਗ੍ਹਾ ਦੱਸੋ ਸਰ।
ਇਹ ਪੈਲਸ ਜਿਹੜਾ ਨਕੋਦਰ ਦੀ ਹਦੂਦ ਪਿੰਡ ਬੁੜੀ ਪਿੰਡ ਦੀ ਇਹ ਪ੍ਰਾਪਰਟੀ ਆ, ਜੋ ਕਿ ਨਕੋਦਰ ਦੇ ਵਿੱਚ ਪੈਂਦੀ ਆ। ਇਸੇ ਪੈਲਸ ਦੇ ਪਿੱਛੇ ਮੇਰੇ ਪਿੰਡ ਮਹੇੜੂ ਦੀ ਪ੍ਰਾਪਰਟੀ ਹੈ।
ਓਕੇ।
ਔਰ ਮੇਰਾ ਜਿਹੜਾ ਡਿਸਪਿਊਟ ਜਿਹੜਾ ਮੇਰਾ ਚੱਲ ਰਿਹਾ, ਜਿਹੜਾ ਝਗੜਾ ਜਿਹੜਾ ਚੱਲ ਰਿਹਾ, ਉਹ ਆ ਮੋਹਰਲੇ ਨੰਬਰਾਂ ਦਾ ਚੱਲ ਰਿਹਾ। ਆਪਣੇ ਕੋਲ ਜਿਹੜੀ ਇਹ ਪਾਰਟੀ ਜਿਹਦੇ ਕੋਲ ਮੈਂ ਇਹ ਖਰੀਦਿਆ, ਉਹਦੇ ਚੁਰੰਜਾ ਮਰਲੇ ਇਹਦੇ ਵਿੱਚ ਆ, ਚੁਰੰਜਾ ਤੱਕ ਮੈਂ ਇਹਦੇ ਵਿੱਚ ਮਰਲੇ ਇਹਦੇ ਵਿੱਚ ਹੈਗੇ ਆ। ਇਹ ਇੱਕ ਮਾਨਯੋਗ ਕੋਰਟ ਦਾ ਜਿਹੜਾ ਇਹ ਪੱਖ ਰੱਖ ਰਿਹਾ ਕੋਰਟ ਦੇ ਵਿੱਚ, ਸੱਤ ਸੱਤ ਤੋਂ ਤਰੀਕ ਪਈ ਆ, ਅਹ ਜਿਹੜੀ ਚੌਦਾਂ ਪੰਜ ਨੂੰ ਇਹਦਾ ਜਿਹੜਾ ਸਟੇ ਜਿਹੜਾ ਇਹਦਾ ਉਹ ਖਤਮ ਹੋ ਚੁੱਕਾ। ਇਹ ਕਹਿੰਦਾ ਜੀ ਇਹ ਜਾਲੀ ਪਾਵਰ ਆਫ ਅਟਾਰਨੀ ਬਣਾ ਕੇ ਮੰਨ ਲਓ ਵੀ ਇਹ ਜਿਹੜਾ ਮੈਨੂੰ ਪਰੇਸ਼ਾਨ ਕਰ ਰਿਹਾ ਜਾਂ ਬਲੈਕ। ਇਹ ਅਟਾਰਨੀ ਦੀ ਕਾਪੀ ਆ, ਸਾਲ ਡੇਢ ਸਾਲ ਪੁਰਾਣੀ ਇਹ ਅਟਾਰਨੀ ਆ, ਇੰਬੋਸ ਹੋਈ ਆ ਜਿਹੜੀ ਵੀ ਪਾਰਟੀ ਦਾ ਇਹਦੇ ਵਿੱਚ ਇਹ ਮੰਨ ਲਓ ਅਹ ਇਹ ਮਾਲਕੀ ਆ ਜਿਹਦੀ। ਉਹ ਇਹ ਚੁਰੰਜਾ ਮਰਲੇ ਜੀ ਜਗ੍ਹਾ, ਚੁਰੰਜਾ ਮਰਲੇ।
ਕਿੰਨੀ ਜਗ੍ਹਾ ਹੈ ਜੀ? ਚੁਰੰਜਾ ਮਰਲੇ। ਤੇ ਮੱਥਾ ਕਿੰਨਾ ਦਾ, ਬੈਕ ਕਿੰਨੀ ਹੈ ਜੀ?
ਇਹਦਾ ਜੀ ਤੇਤੀ ਫੁੱਟ ਜਿਹੜਾ ਮੇਰਾ ਇਹ ਹਿੱਸਾ ਜਿਹੜਾ ਸਾਡੇ ਹਿੱਸੇ ਆਉਂਦਾ ਉਹ ਤੇਤੀ ਫੁੱਟ ਆਉਂਦਾ ਔਰ ਉਹਦੇ ਪਿੱਛੇ ਨੂੰ ਇੰਨਾ ਹੀ ਤੇਤੀ ਫੁੱਟ ਇਦਾਂ ਹੀ ਪਿੱਛੇ ਜਾਂਦਾ।
ਲੰਬਾਈ ਉਹਦੀ ਪਿੱਛੇ ਨੂੰ।
ਦੋ ਨੰਬਰ ਆ, ਸਿਰਫ ਇਹ ਮਾਲਕ ਆ ਵਿੱਚ ਤੇ ਅਸੀਂ ਖਰੀਦਦਾਰ ਆ, ਅਸੀਂ ਮਾਲਕ ਆ ਵਿੱਚ।
ਅੱਛਾ
ਇਹ ਕਹਿ ਰਿਹਾ ਜੀ ਮਾਨਯੋਗ ਕੋਰਟ ਦੇ ਇਹ ਡਾਕਟਰ ਥਿੰਦ ਸਭ ਤੋਂ ਵੱਡਾ ਬਲੈਕਮੇਲਰ ਤਾਂ ਇਹ ਆਪ ਆ।
ਕੌਣ ਕਹਿ ਰਿਹਾ ਵਾ ਤੁਹਾਨੂੰ?
ਕੋਰਟ ਦੇ ਆਰਡਰ ਕੋਰਟ 'ਚ ਜਾ ਕੇ ਤੇ ਬਾਲੇ ਸਾਰਾ ਹੀ ਰਿਹਾ ਵਾ, ਗਲਤ ਕੌਣ ਆ? ਮੰਨ ਲਓ ਜੇ ਇਹਦੀ ਪ੍ਰਾਪਰਟੀ ਹੈਗੀ, ਜੇ ਇਹਨੇ ਸੀਐਲਯੂ ਲਿਆ, ਆਹ ਸੀਐਲਯੂ ਦੀ ਕਾਪੀ ਆ ਮੇਰੇ ਕੋਲ, ਸੀਐਲਯੂ ਦੇ ਵਿੱਚ ਵੀ ਇਹ ਮੰਨਦਾ ਵਾ ਜੀ ਮੇਰਾ ਇਹਦੇ ਵਿੱਚ ਚੁਰੰਜਾ ਫੁੱਟ ਹੈਗਾ, ਇੱਕ ਸੌ ਚੁਰੰਜਾ ਫੁੱਟ, ਤੇ ਇਹ ਮੇਰਾ ਮੇਰੇ ਸਾਡੇ ਵਾਲਾ ਹਿੱਸਾ ਕਿਉਂ ਬਣ ਰਿਹਾ ਜੀ? ਆਹ ਨੰਬਰ ਆ ਜੀ,
ਅੱਛਾ
ਆਹ ਇਹ ਨੰਬਰ ਆ ਜਿਹਦੇ ਵਿੱਚ ਆਪਣੇ ਚੁਰੰਜਾ ਮਰਲੇ ਆ। ਤੁਸੀਂ ਮੌਕੇ ਤੇ ਵੀ ਦੇਖ ਸਕਦੇ ਹੋ, ਇਹਨੇ ਸਾਰੀ ਚਾਰ ਦੀਵਾਰੀ ਕਰ ਲਈ। ਸਾਨੂੰ ਸੀ
ਇਹ ਸਰ ਸਾਰੀ ਚਾਰ ਦੀਵਾਰੀ ਹੋ ਗਈ ਆ।
ਹਾਂਜੀ ਉਸ ਟਾਈਮ ਵੀ ਰੋਕਿਆ, ਸਾਨੂੰ ਲੱਗਾ ਇਹਨੇ ਆਹ ਵਾਲਾ ਪਾਸਾ ਸਾਡਾ ਛੱਡਿਆ ਹੋਇਆ, ਕਿਉਂਕਿ ਅਸੀਂ ਅਸੀਂ ਲੀਗਲੀ ਪ੍ਰੋਸੈਸ ਦੇ ਹਿਸਾਬ ਨਾਲ ਚੱਲੇ ਵੀ ਇਹਦਾ ਵੀ ਜੋ ਇਹਨੇ ਸੀਐਲਯੂ ਲਿਆ ਵਾ ਅਸੀਂ ਉਹਦੇ ਵੀ ਆਪ ਤੇ ਚੱਲੇ ਵੀ ਇਹਨੇ ਸੀਐਲਯੂ ਜਿਹੜਾ ਆਪਦੀ ਸਾਈਡ ਦਾ ਲਿਆ ਹੋਇਆ, ਸਾਡਾ ਇਹਨੇ ਆ ਛੱਡਿਆ ਹੋਇਆ ਵਾ, ਅਸੀਂ ਫਿਰ ਕੱਲ੍ਹ ਹੀ ਝਗੜਾ ਕਰਦੇ।
ਇਹ ਜਦੋਂ ਹੋਣ ਲੱਗੀ ਸੀਗੀ ਉਦੋਂ ਨਹੀਂ ਤੁਸੀਂ ਦੇਖ।
ਸਾਬੀ ਸਾਹਿਬ, ਜਿਹੜਾ ਤੁਸੀਂ
ਹੁਣ ਜਦੋਂ ਤੱਕ ਇਹਨੇ ਚੱਕ ਕੇ ਬੰਦ ਕਰ ਲਿਆ ਇਹਨੂੰ।
ਜਦੋਂ ਇਹ ਬਲਦੇ ਪਏ ਸੀਗੇ ਜਾਂ ਚਾਰ ਦੀਵਾਰੀ ਕਰਦੇ ਪਏ ਸੀ, ਉਸ ਟਾਈਮ ਤੁਸੀਂ ਪ੍ਰਸ਼ਾਸਨ ਨੂੰ ਦੱਸਿਆ ਸੀ ਇਸ ਬਾਰੇ?
ਬਿਲਕੁਲ ਪ੍ਰਸ਼ਾਸਨ ਕੋ ਗਏ ਆ, ਰਿਕੁਐਸਟ ਕੀਤੀ, ਪ੍ਰਸ਼ਾਸਨ ਦਾ ਰੋਲ ਵੀ ਵਧੀਆ ਸੀ ਵੀ ਚਲੋ ਜੇ ਇਹਨੇ ਇਹ ਛੱਤ ਰਿਹਾ ਸੀਗਾ ਜੀ ਸਾਡਾ ਛੱਡਿਆ ਹੋਇਆ ਵਾ, ਸਾਡਾ ਛੱਡਿਆ ਹੋਇਆ ਵਾ। ਅਸੀਂ ਉਸ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ। ਇਹ ਕੋਰਟ 'ਚ ਗਿਆ, ਕੋਰਟ 'ਚ ਵੀ ਅਸੀਂ ਜਾਵਾਂਗੇ। ਕੀ ਕੋਰਟ ਇਹਨੂੰ ਰਾਈਟਸ ਦਿੰਦਾ ਸਾਰਾ ਵਲਣ ਦਾ? ਸਾਡੀ ਜਿਹੜੀ ਹਾਲਕੀ ਮਾਲਕੀ ਹੱਕ ਹੈ ਜਿਹੜਾ ਸਾਡਾ, ਕੀ ਕੋਰਟ ਇਹਨੂੰ ਰਾਈਟਸ ਦਿੰਦਾ ਵੀ ਇਹ ਵਲ ਲਵੇ?
ਸਰ, ਤੁਸੀਂ ਕਿਹੜੇ ਕੋਲੋਂ ਲਈ, ਇੱਕ ਮਿੰਟ, ਕਿਹੜੇ ਕੋਲੋਂ ਜ਼ਮੀਨ ਲਈ ਸੀਗੀ ਔਰ ਕੀ ਪ- ਜਿਹੜਾ ਅ,
ਮਾਨਯੋਗ ਕੋਰਟ ਦਾ ਇਹ ਮੈਂ ਅਸੀਂ ਇਹ ਜਿਹੜੀ ਇਹ ਜਿਹੜੀ ਜ਼ਮੀਨ ਦੀ ਮਾਲਕੀ ਉਹ ਹੈਗੀ ਜੀ ਦਿਨੇਸ਼ ਜੱਖੂ,
ਹੂੰ
ਠੀਕ ਹੈ ਜੀ,
ਠੀਕ ਆ। ਇਹ ਜੋ ਦੱਸਦਾ ਵੀ ਜਾਲੀ ਬਿਆਨਾ ਵਾ, ਆਹ ਮੇਰੇ ਕੋਲ ਪਾਵਰ ਆਫ ਅਟਾਰਨੀ, ਸੌਰੀ ਇਹ ਪਾਵਰ ਆਫ ਅਟਾਰਨੀ ਹੈਗੀ ਦੋ ਸਾਲ ਪਹਿਲੋਂ ਦੀ ਅਟਾਰਨੀ ਹੈਗੀ ਆ, ਠੀਕ ਆ।
ਠੀਕ ਹੈ ਜੀ।
ਅਸੀਂ ਪਹੁੰਚ ਇਹਦੇ ਤੱਕ ਕੀਤੀ, ਇਹਨੇ ਸਾਨੂੰ ਕਿਹਾ ਵੀ ਮੇਰਾ ਇੱਥੇ ਕੋਈ ਅਟਾਰਨੀ ਹੈਗਾ ਗੁਰਪਾਲ ਨਾਂ ਦਾ, ਗੁਰਪਾਲ ਪਾਲੀ, ਵੀ ਤੁਸੀਂ ਉਹਦੇ ਕੋਲੋਂ ਜਿਹੜਾ ਲੈਣ ਦੇਣ ਕੀਤਾ ਵਾ ਜੀ ਪੱਤਰਕਾਰ ਸਾਹਿਬ ਦਾ।
ਜਿਹੜੇ ਪੱਤਰਕਾਰ ਆ,
ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਉਹ ਕਹਿੰਦੇ ਤੁਹਾਡੀ ਉਹਨਾਂ ਨਾਲ ਗੱਲ ਹੋ ਗਈ ਆ, ਠੀਕ ਆ। ਅਸੀਂ ਉਹਨਾਂ ਨੂੰ ਪੇਮੈਂਟ ਦਿੱਤੀ ਆ ਤੇ ਅਸੀਂ ਮੈਂ ਉਹਦੇ ਵਿੱਚ ਚੈੱਕ ਨਹੀਂ ਕੀਤੀ ਜੀ ਪੇਮੈਂਟ, ਚੈੱਕ ਨਹੀਂ ਕੀਤੀ, ਕੁਛ ਕੈਸ਼ ਦਿੱਤਾ।
ਪੇਮੈਂਟ ਤੁਸੀਂ ਕਿੱਦਾਂ ਕੀਤੀ ਉਹਨਾਂ ਨੂੰ? ਚੈੱਕ ਰਾਹੀਂ ਕੀਤੀ ਕਿ ਉਹ- ਉਹਨਾਂ ਨੂੰ ਵੀ ਕੀਤੀ ਆ ਜਿਹੜੇ ਬਾਹਰ ਬੈਠੇ ਆ?
ਇਹ ਸਾਬੀ ਜੀ, ਇਹ ਰਾਮ ਲੁਹਾਇਆ ਕੌਣ ਹੈ ਜੀ?
ਨਹੀਂ ਬਾਹਰ ਉਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਇੱਥੇ ਪੇਮੈਂਟ ਦੇ ਦਿੰਦੇ, ਉਹ ਪੋਸੀਬਲ ਨਹੀਂ ਸੀ। ਉਹ ਕਹਿੰਦੇ ਮੇਰਾ ਅਟਾਰਨੀ ਹੈਗਾ, ਤੁਸੀਂ ਉਹਨੂੰ ਦੇ ਦਿਓ, ਕਿਉਂਕਿ ਮਾਲਕ ਤਾਂ ਇਸ ਟਾਈਮ ਉਹ ਹੀ ਆ ਅਟਾਰਨੀ ਵਾਲਾ ਹੀ।
ਸਾਬੀ ਜੀ, ਰਾਮ ਲੁਭਾਇਆ ਕੌਣ ਆ?
ਰਾਮ ਲਵਾਇਆ ਜੀ ਦਿਨੇਸ਼ ਜੱਖੂ ਦੇ ਫਾਦਰ ਆ।
ਅੱਛਾ,
ਇਹ ਡਾਕਟਰ ਕੀ ਕਰ ਰਿਹਾ, ਜਾਲੀ ਬਿਆਨਾ ਤਿਆਰ ਕਰਕੇ ਜਿਹੜੀ ਪਾਰਟੀ ਨੇ ਰਾਮ ਲਵਾਇਆ ਜਾਂ ਦਿਨੇਸ਼ ਜੱਖੂ ਦੀ ਫੈਮਿਲੀ ਕੋ ਖਰੀਦੀ ਆ, ਜੇ ਇਸ ਬੰਦੇ ਨੇ ਖਰੀਦੀ ਹੈ ਉਹਦੇ ਕੋਲੋਂ ਹੀ ਬਿਆਨਾ ਕੋਈ ਲੈ ਕੇ ਕੋਰਟ ਦੇ ਵਿੱਚ ਕੋਈ ਪੇਸ਼ ਕਰ ਰਿਹਾ ਵਾ ਵੀ ਇਹਨਾਂ ਨੇ ਮੈਨੂੰ, ਕੋਈ ਬੰਦਾ ਕਿਸੇ ਦੀ ਪ੍ਰਾਪਰਟੀ ਦਾ ਕਿੱਦਾਂ ਲੈ ਕੇ ਦੇ ਦੂਗਾ ਜਿੰਨਾ ਚਿਰ ਦਿਨੇਸ਼ ਜੱਖੂ ਦਾ, ਇਹ ਤੁਹਾਨੂੰ ਬਾਈਟ ਦੇ ਕੇ ਗਿਆ, ਦਿਨੇਸ਼ ਜੱਖੂ ਦੀ ਕੋਈ ਲਿਖਤ ਹੋਵੇ, ਕੋਈ ਆਡੀਓ ਹੋਵੇ, ਜਾਂ ਗੁਰਪਾਲ ਪਾਲੀ ਦੀ ਕੋਈ ਆਡੀਓ ਹੋਵੇ ਇਹਦੇ ਵਿੱਚ, ਜਾਂ ਕੋਈ ਇਹਦੇ ਨਾਲ ਗੁਰਪਾਲ ਪਾਲੀ ਦਾ ਕੋਈ ਲੈਣ ਦੇਣ ਹੋਵੇ, ਅਸ ਮੈਂ ਤਾਂ ਵੀ ਦੇਣਦਾਰ।
ਤੇ ਇਹ ਜਿਹੜੇ ਡੀਐਸਪੀ ਤੇ ਵੀ ਵੱਡੇ ਆਰੋਪ ਲਗਾਏ ਜਾ ਰਹੇ ਨੇ, ਹਲਕਾ ਇੰਚਾਰਜ ਜਿਹੜੇ ਹੈਗੇ ਉਹਨਾਂ ਤੇ ਵੀ ਆਰੋਪ ਲਗਾਏ ਜਾ ਰਹੇ ਨੇ, ਕਿਸ
ਹਲਕਾ ਇੰਚਾਰਜ ਦਾ ਲਾਏ ਜਾ ਰਹੇ।
ਇਹ ਤਾਂ ਭਾਜੀ ਹੁਣ ਇੱਥੇ ਕਲੀਅਰ ਹੀ ਹੋ ਗਿਆ ਮੌਕੇ ਤੇ ਆ, ਬਲੈਕਮੇਲਰ ਇਹ ਡਾਕਟਰ ਆਪ ਹੀ ਆ ਬਲੈਕਮੇਲਰ, ਆਪ ਕਬਜ਼ਾ ਕਰ ਰਿਹਾ, ਆਪ ਇਹ ਚੋਰ ਹੈ।
ਤਰ੍ਹਾਂ ਦੇ ਨੇ?
ਕਹਿੰਦਾ ਵੀ ਆਮ ਆਦਮੀ ਪਾਰਟੀ ਬਲੈਕਮੇਲਰਾਂ ਦੀ ਪਾਰਟੀ, ਚਲੋ ਮੇਰਾ ਪਾਰਟੀ ਦੇ ਨਾਲ ਕੋਈ ਕੰਸਰਨ ਨਹੀਂ ਮੈਂ ਕਰਾਂ, ਪਰ ਹਲਕਾ ਇੰਚਾਰਜ ਨੂੰ ਤਾਂ ਪਤਾ ਵੀ ਨਹੀਂ ਇਸ ਗੱਲ ਦਾ।
ਹਰੇਕ ਬੰਦਾ ਕਿਸੇ ਨਾ ਕਿਸੇ ਲੀਡਰ ਕੋਲ ਜਾਂਦਾ ਆਪਦੀ ਪਹੁੰਚ ਰਖਾਉਣ ਲਈ ਵੀ ਆਪ ਵੀ ਕਿਸੇ ਕੋਲ ਮਦਦ ਲਈ ਜਾਂਦਾ। ਜੇ ਉਹਨੇ ਮਦਦ ਲਈ ਫੋਨ ਕੀਤਾ ਜਾਂ ਨਹੀਂ ਕੀਤਾ, ਮੈਨੂੰ ਇਸ ਬਾਰੇ ਕੋਈ ਗਿਆਨ ਨਹੀਂ ਹੈਗਾ। ਪਰ ਇਹ ਕਿੱਦਾਂ ਉਹਨੂੰ ਪਾਰਟੀ ਬਣਾ ਸਕਦੇ ਕਿੱਦਾਂ ਤਰ੍ਹਾਂ, ਜਦ ਕਿ ਗਲਤ ਇਹ ਆ, ਨਜਾਇਜ਼ ਇਹ ਕਰ ਰਿਹਾ, ਨਜਾਇਜ਼ ਆ ਤੁਹਾਡੇ ਦੇਖੋ ਚਾਰ ਦੀਵਾਰੀ ਕਰ ਰਿਹਾ ਇਹ। ਇਹ ਬੀਜੇਪੀ ਦੀ ਆੜ ਦੇ ਵਿੱਚ, ਇਹ ਬੀਜੇਪੀ ਦੀ ਲੀਡਰੀ ਦੀ ਆੜ ਦੇ ਵਿੱਚ ਇਹ ਜਿਹੜੀ ਇਹ ਨਿਸ਼ਾਨਦੇਹੀ ਬਗੈਰ ਨਿਸ਼ਾਨਦੇਹੀ ਤੋਂ ਬਗੈਰ ਇਹਨੇ ਕੋਰਟ ਦੇ ਆਰਡਰ ਤੋਂ ਇਹ ਬਣੀ ਹੈ। ਤੇ ਦੇਖੋ ਜੀ, ਹਜੇ ਹੁਣ ਛੁੱਟੀਆਂ ਮੈਂ ਸੱਤ ਸੱਤ ਤਰੀਕ ਪਊਗੀ, ਉਦੋਂ ਹੀ ਕੋਈ ਗੱਲ ਹੋਊ। ਕੋਰਟ ਤੇ ਵਿਸ਼ਵਾਸ ਆ, ਇਹਦੇ ਤੇ ਨਿਗਾਹ, ਇਸ ਇਹ ਤੇ ਡਾਕੂ ਤੇ ਇਹਦੇ ਤੇ ਕੋਈ ਵਿਸ਼ਵਾਸ ਨਹੀਂ, ਇਹਨੇ ਵਾਲੀ ਲਈ ਆ, ਇਹਦੇ ਤੇ ਕੋਈ ਵਿਸ਼ਵਾਸ ਨਹੀਂ ਜੀ। ਇਹ 'ਚ ਦੋ ਮਾਲਕ ਆ, ਇੱਕ ਇਹ ਮਾਲਕ ਆ, ਇਹਦਾ ਫਾਦਰ ਆ ਜਾਂ ਇਹਦੇ ਜਿਹੜਾ ਰਿਸੋਰਟ ਦੀ ਇਹਨੇ ਕੋਈ ਬਣਾਈ ਹੋਈ ਆ, ਤੋਂ ਦੂਸਰਾ ਜਿਹੜਾ ਦਿਨੇਸ਼ ਜੱਖੂ, ਉਹਦੀ ਜਗ੍ਹਾ ਅਸੀਂ ਮਾਲਕ ਬਣਾਂਗੇ ਜੀ, ਅਸੀਂ ਉਹ ਕੋਲ ਖਰੀਦੀ। ਕੀ ਮਾਨਯੋਗ ਕੋਰਟ ਨੇ ਇਹਨੂੰ ਆਰਡਰ ਦੇ ਦਿੱਤਾ, ਇਹ ਸਾਰਾ ਵਰਲਡ ਵੇ, ਸਾਡਾ ਹਿੱਸਾ ਵੀ ਵਰਲਡ ਵੇ।
ਜਦੋਂ ਤੁਸੀਂ ਅ, ਪੁਲਿਸ ਪ੍ਰਸ਼ਾਸਨ ਦੇ ਕੋਲ ਗਏ ਸੀਗੇ, ਉਹਨਾਂ ਨੇ ਆ ਕੇ ਇੱਥੇ ਮੌਕਾ ਦੇਖਿਆ ਸੀਗਾ ਜੀ?
ਐਸਐਚਓ ਆਇਆ ਇੱਥੇ ਮੌਕਾ ਦੇਖਣ ਆਇਆ ਉਸ ਵੇਲੇ। ਇਹ ਵਾਲੀ ਜਿਹੜੀ ਜਗ੍ਹਾ ਇਹ ਛੱਡੀ ਹੋਈ ਸੀ ਖਾਲੀ, ਸਾਨੂੰ ਲੱਗਾ ਵੀ ਇਹਨਾਂ ਨੇ ਜਿਹੜਾ ਆਪਦਾ ਸੀਐਲਯੂ ਲਿਆ, ਇਹਨਾਂ ਨੇ ਆਪਦਾ ਪੱਖ ਰੱਖ ਕੇ ਲਿਆ। ਇਹ ਇਹ ਇਹਨਾਂ ਕੋਲ ਵੀ ਪੁੱਛ ਲਓ ਕਿ ਜਿਹੜਾ ਸੀਐਲਯੂ ਦੇ ਵਿੱਚ ਕੀ ਸੀਐਲਯੂ ਇਹਨਾਂ ਕੋਲ ਸਾਰਾ ਵਾ, ਸਾਡੀ ਮਾਲਕੀ ਦਾ ਵੀ ਇੱਕੋ ਸੀਐਲਯੂ ਆ। ਪੁੱਛੋ ਇਹਨਾਂ ਇਹਨਾਂ ਨੂੰ ਪੁੱਛਣਾ ਚਾਹੀਦਾ, ਤੁਹਾਡਾ ਪੁੱਛਣਾ ਬਣਦਾ।
ਜਿਹੜੀ ਸਟੇ ਲਈ ਸੀ ਉਹ ਕਿੱਥੇ ਲਈ ਸੀ? ਤੁਹਾਡੀ ਜ਼ਮੀਨ ਤੇ ਲਈ ਸੀ ਕਿ ਉਹਨਾਂ ਨੇ ਆਪਣੀ?
ਇਹਨਾਂ ਨੇ ਆਪਦੇ ਪੱਖ ਤੇ ਸਟੇ ਲਈ ਹੋਈ ਆ। ਹਿੱਸੇਦਾਰ ਹਿੱਸੇਦਾਰ ਦੀ ਜ਼ਮੀਨ ਤੇ ਸਟੇ ਨਹੀਂ ਲੈ ਸਕਦਾ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ। ਇਹਨਾਂ ਨੇ ਆਪਦੇ ਪੱਖ ਦਾ ਲਿਆ ਵੀ ਸਾਡੇ ਛੇੜ ਇਸ ਇਹ ਕੋਰਟ ਦੀ ਆੜ ਦੇ ਵਿੱਚ ਇਹਨੇ ਸਾਡਾ ਵੀ ਵਲ ਲਿਆ, ਇਹਨੇ ਸਾਡਾ ਵੀ ਚੁਰੰਜਾ ਮਰਲੇ ਜਿਹੜਾ ਵਲ ਲਿਆ। ਦੂਸਰੀ ਗੱਲ ਇਹ ਕਹਿ ਰਿਹਾ ਵੀ ਹਲਕਾ ਇੰਚਾਰਜ ਇਹ ਕਰਕੇ ਸਾਰਾ ਕੁਝ, ਸਭ ਤੋਂ ਵੱਡਾ ਫਰਾਡੀ ਇਹ ਡਾਕਟਰ ਆਪ ਆ, ਇਹ ਤੁਹਾਡੇ ਸਾਹਮਣੇ ਹੀ ਆ। ਇਹਦਾ ਫਰਾਡ ਜਿਹੜਾ ਵੀ ਦੇਖੋ, ਇਹਨੇ ਸਾਰੀ ਚਾਰ ਦੀਵਾਰੀ ਕਰਕੇ ਸਾਰਾ ਵਲ ਲਿਆ ਇਹਨੇ। ਇਹ ਲੋਕਾਂ ਨੂੰ ਕਹਿ ਰਿਹਾ ਜੀ ਉਹ ਮੇਰੇ ਕੋਲ ਕਰੋੜ ਮੰਗਦਾ, ਜਾਲੀ ਬਿਆਨਾ ਵਾ। ਮੈਂ ਇਹ ਚੈਲੰਜ ਕਰਦਾ ਵਾਂ, ਚਾਹੇ ਮੇਰੇ ਪੈਸੇ ਉਹਨਾਂ ਨੂੰ ਚਲੇ ਗਏ ਜਾਂ ਮੇਰੇ ਦੋਸਤਾਂ ਦੇ ਪੈਸੇ ਚਲੇ ਗਏ ਉਹਨਾਂ ਨੂੰ, ਇਦਾਂ ਹੀ ਛੱਡੇ। ਇਹ ਦੱਸ ਦੇਵੇ ਮਾਲਕੀ ਜਾਲੀ ਬਿਆਨਾ ਸ਼ੋਪ ਸਾਬਤ ਕਰ ਦੇਵੇ, ਇਦਾਂ ਹੀ ਛੱਡੀ ਇਹਨੂੰ ਪ੍ਰਾਪਰਟੀ ਸਾਬਤ ਕਰਕੇ ਦਿਖਾ ਦੇਵੇ ਵੀ ਹਾਂ ਵੀ ਮੈਂ ਇਹ ਵਲਿਆ ਨਹੀਂਗਾ, ਮੈਂ ਫੁੱਟ ਵੀ ਨਹੀਂ ਵਲਿਆ, ਤੇ ਇਦਾਂ ਹੀ ਛੱਡੀ ਇਹਨੂੰ ਪ੍ਰਾਪਰਟੀ। ਇਹ ਆਪਣੇ ਆਪ ਨੂੰ ਬਹੁਤ ਸਤੀ ਸਵਿਤਰੀ ਦੱਸਣ ਡਿਆ ਵੀ ਮੈਂ ਮੈਂ ਸੱਚਾ ਵਾਂ, ਮੇਰੇ ਤੇ ਸਰਕਾਰ ਪ੍ਰੈਸ਼ਰ ਹੈ। ਮੇਰੀ ਸਰਕਾਰ ਤੱਕ ਕੀ ਪਹੁੰਚੇ, ਮੇਰਾ ਕੀ ਪ੍ਰੈਸ਼ਰ ਸਰਕਾਰ ਤੇ, ਮੈਂ ਕੀ ਪਾ ਦੂੰਗਾ ਇਹਦੇ ਤੇ ਸਰਕਾਰ ਤੇ ਪ੍ਰੈਸ਼ਰ? ਮੈਂ ਆਪਣੇ ਪੇ ਦੀ ਕਮਾਈ ਦਾ, ਮੇਰੇ ਪਿਤਾ ਜੀ ਰਿਟਾਇਰਮੈਂਟ ਦਾ ਸੀ, ਉਹਦਾ ਜਗ੍ਹਾ ਖਰੀਦੀ ਵੀ ਅਸੀਂ ਕਿਸੇ ਤਰੀਕੇ ਨਾਲ ਕੋਈ ਆਪਦਾ ਕਾਰੋਬਾਰ ਖੋਲ੍ਹ ਲਵਾਂਗੇ। ਇਹ ਜਾਣਬੁੱਝ ਕੇ ਕੋਈ ਬਿਆਨ ਆ, ਮੈਂ ਸਾਰੇ ਤੁਹਾਨੂੰ ਦੇ ਦਿੰਦਾ ਵਿੱਚ ਜੀ। ਇਹ ਐਸਸੀ ਬੰਦੇ ਆ, ਮੇਰੇ ਤੇ ਐਸਸੀ ਐਸਟੀ ਦਾ ਇਲਜ਼ਾਮ ਲਾ ਸਕਦੇ ਆ। ਜਿਹਦੀ ਪ੍ਰਾਪਰਟੀ ਆ, ਜੇ ਜਿਹੜਾ ਮਾਲਕ ਆ ਉਹ ਵੀ ਐਸਸੀ ਆ, ਮੈਂ ਖਰੀਦਣ ਵਾਲਾ ਵੀ ਐਸਸੀ ਆ। ਮੈਂ ਜੇ ਇਹਨੂੰ ਕਹਾਂ, ਇਹ ਉੱਥੇ ਆ ਕੇ ਕਹਿ ਰਿਹਾ ਜੀ ਮੈਨੂੰ ਮੇਰੇ ਤੇ ਜੀ ਝੂਠਾ ਇਲਜ਼ਾਮ ਲਾ ਸਕਦੇ ਆ। ਕਿਉਂ ਲਾਉਂਗਾ? ਅਸੀਂ ਅਸੀਂ ਅੱਜ ਅਸੀਂ ਸਕਸ਼ਮ ਆ, ਅਸੀਂ ਆਪਦੇ ਪੈਰੀਂ ਆ, ਅਸੀਂ ਆਪਦਾ ਕੋਈ ਕਾਰੋਬਾਰ ਕਰਨਾ। ਕੀ ਕੋਈ ਐਸਸੀ ਜਾਂ ਕੋਈ ਕਾਸਟ ਹੋਣਾ, ਕੀ ਉਹ ਕੋਈ ਖਰੀਦ ਵੇਚ ਨਹੀਂ ਕਰ ਸਕਦਾ? ਮੈਂ ਕੋਈ ਪ੍ਰਾਪਰਟੀ ਨਹੀਂ ਖਰੀਦ ਸਕਦਾ? ਇਹ ਬਾਰ-ਬਾਰ ਇਹਦੇ ਬਿਆਨ ਹੈ, ਇਹਦੇ ਹੱਥ ਤੇ ਲਿਖੀ ਹੋਈ ਬਿਆਨ, ਇਹਦੀ ਐਪਲੀਕੇਸ਼ਨ ਮੇਰੇ ਕੋਲ ਆ ਵੀ ਇਹ ਬੰਦੇ ਮੈਨੂੰ ਜਾਣ ਬੁੱਝ ਕੇ ਨਜਾਇਜ਼ ਫਸਾ ਸਕਦੇ ਆ। ਚਲੋ।
ਨਹੀਂ, ਇਹਨਾਂ ਨੇ ਡੀਐਸਪੀ ਦਾ ਵੀ ਰੋਲ ਲਵਾਇਆ ਕਿ ਉਹ ਉਹ ਸਾਨੂੰ ਪ੍ਰੈਸ਼ਰਾਈਜ਼ ਕਰਦਾ ਔਰ ਪੱਤਰਕਾਰ ਜਿਹੜਾ ਤੁਹਾਡਾ ਅ, ਜਿਹੜਾ ਪਾਵਰ ਆਫ ਅਟਾਰਨੀ ਆ, ਉਹ ਤੇ ਵੀ ਇਲਜ਼ਾਮ ਲਾਏ ਕਿ ਇਹ ਇਹ ਸਾਨੂੰ ਬਲੈਕਮੇਲਿੰਗ।
ਉਹ ਦੇਖੋ ਜੀ, ਉਹ- ਉਹ ਜਿਹੜਾ ਪੱਖ ਆ। ਮੈਂ ਕਹਿੰਦਾ ਜੀ ਇਹ ਸਾਬਤ ਕਰ ਦੇਵੇ, ਪਾਵਰ ਅਟਾਰਨੀ ਜਰਲੀ ਆ, ਮੈਂ ਦੇਣਦਾਰ ਆ। ਔਰ ਇੱਕ ਉਹ ਇਹ ਵੀ ਸਵਾਲ ਪੁੱਛੋ ਵੀ ਕੀ ਤੇਰੇ ਕੋ ਕੀ ਰਾਈਟਸ ਕੋਰਟ ਨੇ ਤੈਨੂੰ ਦਿੱਤਾ, ਜਿਹੜੇ ਕਹਿੰਦਾ ਨਾ ਕੋਰਟ ਦੇ ਆਰਡਰ ਆ, ਸਟੇ ਆ, ਵੀ ਕੋਰਟ ਨੇ ਤੈਨੂੰ ਆ- ਦਿੱਤਾ ਮਾ- ਮਾਲਕੀ ਹੱਕ ਵੀ ਤੂੰ ਸਾਰੀ ਪ੍ਰਾਪਰਟੀ ਵਰਲਡ ਵਿੱਚ ਕਿਸੇ ਦੀ?
ਮੈਂ ਤਾਂ ਬੀਜੇਪੀ ਦੇ ਜਿਹੜੇ ਇਹਦੇ ਲੀਡਰ ਵੀ ਇਹਦੇ ਨਾਲ ਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦੇ ਇਦਾਂ ਦੇ ਮਾੜੇ ਬੰਦੇ ਨੂੰ ਇਦਾਂ ਦੇ ਨੂੰ ਦਰਕਨਾਰ ਕਰੋ, ਜਿਹੜਾ ਲੋਕਾਂ ਦੀਆਂ ਜ਼ਮੀਨਾਂ ਤੇ ਪ੍ਰਾਪਰਟੀ ਕਰਕੇ ਬੀਜੇਪੀ ਦੀ ਬਦਨਾਮੀ ਕਰ ਰਿਹਾ।
ਚਲੋ।
ਧੰਨਵਾਦ ਜੀ ਤੁਹਾਡਾ ਬਹੁਤ।
Thank you ਜੀ।
ਇਹ ਸਟੇ ਹੋਇਆ ਜੀ ਚੌਵੀ ਚਾਰ ਦੋ ਹਜ਼ਾਰ ਪੱਚੀ ਨੂੰ।
ਓਕੇ।
ਹਾਂਜੀ।
ਤੇ ਅਗਲੀ ਤਰੀਕ ਕਦੋਂ ਪਈ ਆ?
ਤੇ ਬਿੱਲ ਚੱਲਦਾ ਪਿਆ। ਸੱਤ ਜੁਲਾਈ।
ਤੇ ਹੁਣ ਉਹ ਪੁਆਇੰਟ ਦੱਸ ਦਿਓ ਜੀ, ਇੰਟਰਫੇਅਰ ਜਾਂ ਪ੍ਰੈਸ।
ਇੰਟਰਫੇਰੈਂਸ ਦੇਖੋ ਜੀ, ਕੋਈ ਵੀ ਨਹੀਂ ਕਰ ਸਕਦਾ। ਚਲੋ ਤੁਸੀਂ ਆਹ ਦੇਖੋ ਜੀ, ਆਹ ਤੁਸੀਂ ਆਪਣਾ ਕੈਮਰਾ ਵੀ ਇੱਥੇ ਕਰ ਸਕਦੇ।
ਹੂੰ।
Defendants are abstained for interfering into peaceful possession of the suit property and from alienating the interfere construction of hotel and resort till nine five twenty-five।
Okay.
ਉਸ ਤੋਂ ਬਾਅਦ ਦਾ ਅਗਲਾ ਆਰਡਰ ਜੀ, ਅਡਜਰਨ ਫॉर ਸੱਤ ਸੱਤ ਪੱਚੀ for the purpose already fix.
ਹੂੰ Okay.
Still order ਚੱਲਦਾ ਪਿਆ ਜੀ ਕੋਰਟ ਦਾ।
ਠੀਕ ਹੈ।
ਕੋਈ ਵਕੇਟ ਨਹੀਂ, ਕੋਈ ਕੁਛ ਨਹੀਂ।
ਬਸ ਠੀਕ ਹੈ।
ਜੇ ਫਿਰ ਵੀ ਕੋਈ ਇੰਟਰਫੇਅਰ ਕਰੂਗਾ, ਉਹਦੇ ਫ- ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਜਾਂ ਕੰਟੈਂਪਟ ਆਫ ਕੋਰਟ ਜੋ ਵੀ ਬਣੇਗੀ, ਉਹ ਆਪਾਂ ਕਰਾਂਗੇ।
ਠੀਕ ਹੈ ਜੀ, thank you.